ਇਹ ਨਾ ਇੰਗਲੈਂਡ ਦੇ ਆਊਟਲੈਟ ਹੈ, ਕੁਛ ਇਹੋ ਜਿਹੇ ਆ। ਆਪਣੇ ਤਾਂ ਵੈਸੇ ਆਊਟਲੈਟ ਹੁਣ ਬਣਨ ਲੱਗੇ ਨੇ, ਆਪਣੇ ਹੰਡਿਆਏ ਜਿਵੇਂ ਸਾਡੇ ਬਣੇ ਆ, ਜਾਂ ਹੁਣ ਪਿੰਡ ਪੰਜਾਬ 'ਚ ਤਾਂ ਵੱਖ-ਵੱਖ ਥਾਵੇਂ ਸ਼ੁਰੂ ਹੋ ਗਏ ਤੇ ਆਪਣੇ ਚਾਰ ਪੰਜ ਸਾਲ ਦਾ ਟ੍ਰੈਂਡ ਆਇਆ, ਪਰ ਇੱਥੇ ਤਾਂ ਪਤਾ ਨਹੀਂ ਕਦੋਂ ਕਦੇ ਨੇ ਆਊਟਲੈਟ ਇਹ। ਇਹ ਜਿੱਥੇ ਅਸੀਂ ਆਏ ਆ ਬਹੁਤ ਵੱਡਾ ਆਊਟਲੈਟ ਹੈ ਇਹ, ਤੇ ਇਹਦਾ ਨਾਮ ਹੈਗਾ ਚੈਸ਼ਰ ਆਕਸ। ਇਹ ਪੈਂਦਾ ਜੀ ਲਿਵਰਪੂਲ ਸ਼ਹਿਰ ਦੇ ਨੇੜੇ, ਤੇ ਭੈਣ ਹੁਣਿਆਂ ਦਾ ਸ਼ਹਿਰ ਹੈ ਲਿਵਰਪੂਲ, ਤੁਹਾਨੂੰ ਦਿਖਾਇਆ ਸੀ ਨਾ। ਤੇ ਇਹ ਦੇਖੋ ਬਹੁਤ ਸਾਰੇ ਲੋਕ ਆਏ ਹੋਏ ਆ, ਬਹੁਤ ਜ਼ਿਆਦਾ ਵੱਡਾ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾ ਦਾਂ ਵੀ ਇਹਦੀ ਨਾ ਜਿਹੜੀ ਹੋਈ ਹੋਈ ਆਪਣੀ ਕੰਸਟਰਕਸ਼ਨ ਉਹ ਵੀ ਦੇਖੋ ਤੇ ਕਿਵੇਂ ਦੀ ਹੈ। ਸੋ ਇੱਥੇ ਅਸੀਂ ਅੱਜ ਸਪੈਸ਼ਲੀ ਆਏ ਜੀ ਕੋਈ ਸ਼ਾਪਿੰਗ ਕਰਨ ਦੇ ਲਈ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਸੀ ਸਾਡਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ ਨਵਾਂ ਟੂਰ ਸਟਾਰਟ ਹੋਣ ਜਾ ਰਿਹਾ, ਤੇ ਕੁਝ ਉਹ ਆਪਾਂ ਨੂੰ ਕੱਪੜੇ ਦੇ ਕੱਪੜੇ ਕੁੱਪੜੇ ਲੈਣੇ ਆ, ਤੇ ਦੂਜਾ ਇਹ ਹੈ ਵੀ ਰਣਜਨ ਦੀ ਨਵੀਂ ਬੱਗੀ ਲੈਣੀ ਅਸੀਂ। ਜਿਹੜੀ ਪੁਰਾਣੀ ਗੱਡੀ ਹੈ ਰਣਜਨ ਦੀ ਤੇ ਉਹ ਥੋੜੇ ਟਾਇਰ ਟੂਰ ਘਸ ਗਏ ਉਹਦੇ।
ਬਾਕੀ ਉਹ ਇੰਡੀਆ ਦੇ ਹਿਸਾਬ ਨਾਲ ਸਹੀ ਸੀ।
ਹਾਂਜੀ
ਇੱਥੇ ਅਸੀਂ ਜਿਵੇਂ ਜਿਵੇਂ ਹੋਰਾਂ ਦੀਆਂ ਸੋਹਣੀਆਂ ਬੱਗੀਆਂ ਦੇਖੀਆਂ ਨੇ, ਸਾਡੀ ਵੀ ਐ।
ਹਾਂਜੀ, ਸਾਡੀ ਵੀ ਨੀਤ ਜੀ ਫਿੱਟੀ ਜਾਂਦੀ ਹੈ ਕਿ ਸਾਡੇ ਨਿਆਣੇ ਕੋਲ ਵੀ ਸੋਹਣੀ ਜੀ ਗੱਡੀ ਹੋਣੀ ਚਾਹੀਦੀ ਹੈ।
ਹਾਂਜੀ, ਕੁਛ ਇਹਦੀ ਸੇਫਟੀ ਓਨੀ ਨਹੀਂ ਨਾ ਹੈਗੀ, ਸੀਟ ਬੈਲਟਾਂ ਇਹਦੀਆਂ ਘੱਟ ਨੇ ਉਹਦੇ।
ਤੇ ਹਾਂਜੀ, ਸੋ ਇੱਥੇ ਗੱਡੀ ਆਪਾਂ ਨੂੰ ਕਿਹੋ ਜੀ ਮਿਲਦੀ ਹੈ ਤੇ ਕਿੰਨੀ ਮਹਿੰਗੀ ਮਿਲਦੀ ਹੈ, ਨਾਲ ਤੁਹਾਨੂੰ ਉਹ ਵੀ ਦਿਖਾਵਾਂਗੇ, ਤੇ ਨਾਲ ਨਾਲ ਜਿਹੜੇ ਇੰਗਲੈਂਡ ਦੇ ਆਊਟਲੈਟ ਹੈ, ਇੱਥੋਂ ਦੀ ਸ਼ਾਪਿੰਗ ਹੈ, ਉਹ ਤੁਹਾਨੂੰ ਦਿਖਾਵਾਂਗੇ। ਤੇ ਜੇ ਮੈਂ ਤੁਹਾਨੂੰ ਇੱਥੋਂ ਦੀਆਂ ਇਮਾਰਤਾਂ ਦਿਖਾਵਾਂ ਵੀ ਦੇਖੋ ਇਹ ਪੁਰਾਣੇ ਕਿੰਨੇ ਬਣੇ ਹੋਣਗੇ, ਤੇ ਇਹਨਾਂ ਦੀ ਜਿਹੜੀ ਆਰਕੀਟੈਕਟ ਦੇਖੋ ਤੇ ਇੰਗਲੈਂਡ ਦੇ ਹਿਸਾਬ ਨਾਲ ਉਵੇਂ ਦਾ ਬਣਾਇਆ ਹੈ। ਦੁਕਾਨਾਂ ਦੁਕਾਨਾਂ ਇਹਨਾਂ ਨੇ ਇਹ ਜਿਹੀਆਂ ਲਾਈਆਂ ਹੋਈਆਂ ਕਾਰਵੈਨ ਦੀਆਂ।
ਹੁਣ ਮੈਂ ਕਹਿੰਦੀ ਆਹ ਸ਼ੂਜ਼ ਲੈ ਲਿਆ ਕਰ, ਐਸ ਸੀ ਐਸ
ਹਾਂਜੀ, ਜਿਵੇਂ ਤੁਹਾਨੂੰ ਦੱਸਿਆ ਸੀ ਸਮਾਨ ਆਪਣਾ ਵੀ ਲੈਣਾ ਤੇ ਕੁਛ ਰਣਜਿੰਦ ਦਾ ਵੀ ਲੈਣਾ ਹੈ, ਬੂਟ ਬੂਟ ਸ਼ੂ ਸ਼ਾ ਲੈਣੇ ਆ।
ਕੁਛ ਨਹੀਂ, ਸਾਰਾ ਹੀ ਲੈਣਾ।
ਪਹਿਲਾਂ ਸਾਡਾ ਮਨ ਸੀਗਾ ਵੀ ਇੰਡੀਆ ਜਾਵਾਂਗੇ, ਤੇ ਫਿਰ ਅਸੀਂ ਆਖਿਆ ਦੋ ਦੋ ਟਿਕਟਾਂ ਕਿੱਥੇ ਲਾਵਾਂਗੇ ਹਨਾ।
ਸਹੀ ਹੈ।
ਤੇ
ਕੁਛ ਹੁਣ ਐ ਵੀ ਹੋ ਜਾਂਦਾ ਨਾ, ਸਾਨੂੰ ਰਣਜਿੰਦ ਦਾ ਬਾਹਲਾ ਦੇਖਣਾ ਪੈਂਦਾ ਵੀ ਨਿਆਣਾ ਔਖਾ ਨਾ ਹੋਵੇ ਹਨਾ, ਜਿਹਦੇ ਚ ਰਣਜਿੰਦ ਸੇਫ ਹੈ, ਮਤਲਬ ਇਹ ਵਧੀਆ ਰਹਿੰਦੇ ਆ, ਸੋ ਉਸ ਉਹੀ ਡਿਸੀਜਨ ਲੈਂਦੇ ਆ ਅਸੀਂ ਵੀ।
ਹਾਂਜੀ ਹਾਂਜੀ, ਤੇ ਕੁਛ ਐ ਸਾਨੂੰ
ਹੂੰ ਫਿਰ ਕੁਛ ਐ ਸੀਗਾ ਵੀ ਕੱਪੜੇ ਨਵੇਂ ਲੈ ਲਾਂਗੇ, ਵੈਸੇ ਵੀ ਇੰਡੀਆ ਵਾਲੇ ਕੱਪੜੇ ਸਾਡੇ ਹੁਣ ਆਉਂਦੇ ਨਹੀਂ, ਸਪੈਸ਼ਲੀ ਮੇਰੇ, ਤੇ ਸਾਨੂੰ ਰਣਜਿੰਦ ਦੇ ਵੀ ਨਵੇਂ ਲੈਣੇ ਪੈਂਦੇ ਆ ਸਾਈਜ਼ ਅਕੋਰਡਿੰਗ।
ਤੇ ਬਸ ਫਿਰ ਕੱਪੜੇ ਲੈਣੀ ਸਪੈਸ਼ਲ ਆਏ ਆ, ਕੱਪੜੇ ਲਏ ਜਾਣਗੇ। ਤੇ ਇੰਡੀਆ ਬਾਕੀ ਐ ਸੀ ਓਨੇ ਜਿੰਨੇ ਪੈਸੇ ਇੱਥੇ ਕੱਪੜੇ ਲਾਵਾਂਗੇ ਇੰਡੀਆ 'ਚ ਟਿਕਟਾਂ ਦੇ ਲਾਉਂਦੇ ਫਿਰਦੇ ਨੇ, ਰਣਜਿੰਦ ਔਖੀ ਹੁੰਦੀ।
ਸ਼ੂਜ਼ ਲੈਣੇ ਆ।
ਤੇ ਉਹ ਹੈ ਜਿਹਾ ਕੁਛ। ਹੁਣ ਸਟੋਰ ਲੱਭਦੇ ਆ ਕੋਈ ਤੇ ਪਹੁੰਚਦੇ ਆਪਾਂ।
ਆਊਟਲੈਟ ਵੀ ਨਾ ਇਹਨਾਂ ਦੇ ਆਪਣੇ ਨਾਲੋਂ ਬਾਵਾ ਵੱਡੇ ਵੱਡੇ ਆ, ਤੇ ਆ ਇਹਨਾਂ ਨੇ ਪੂਰਾ ਮੈਪ ਦਿੱਤਾ ਹੋਇਆ ਕਿ ਕਿੱਥੇ ਕੀ ਕੀ ਹੈ। ਵਾਈਫਾਈ ਫ੍ਰੀ ਮਿਲਦਾ ਯਾਰ, ਤੇ ਫ੍ਰੀ ਵਾਈਫਾਈ ਵੀ ਵਧੀਆ ਸਹੂਲਤ ਆਪਣੇ ਨਾਲ। ਤੇ ਲੱਭਣੇ ਪੈਂਦੇ ਨੇ ਸਟੋਰ, ਜਿਵੇਂ ਆਪਾਂ ਮਾਲ 'ਚ ਹੋਰ ਦੁਬਈ ਮਾਲ 'ਚ ਹੋਰ ਦੇਖਿਆ ਨਾ, ਉੱਥੇ ਹੈ ਲੋਕ ਲੱਭਦੇ ਆ ਵੀ ਕਿਹੜੇ ਸਟੋਰ ਜਾਣਾ। ਇੱਕ ਤੋਂ ਇੱਕ ਟੌਪ ਬ੍ਰਾਂਡ ਨੇ ਇੱਥੇ। ਤੇ ਬਾਕੀ ਆਏ ਆ, ਸੇਲ ਸੂਲ ਵੀ ਵਧੀਆ ਲੱਗੀਆਂ ਹੋਈਆਂ।
ਜਿਹੋ ਜਿਹਾ।
ਮੈਂ ਕਿਹਾ ਖੁਸ਼ੀ, ਜਿਹਦੇ ਕਰਕੇ ਆਪਾਂ ਆਏ ਆ, ਵੀ ਸੇਲ ਸੂਲ ਵੀ ਵਧੀਆ ਲੱਗੀਆਂ ਹੋਈਆਂ ਹਨਾ।
ਹਾਂਜੀ ਹਾਂਜੀ, ਪਰ ਇੱਥੇ ਸੇਲ ਤੋਂ ਹੀ ਮਹਿੰਗੇ ਹੁੰਦੇ ਨੇ, ਕਿਉਂਕਿ ਜਦੋਂ ਜਦੋਂ ਤੁਸੀਂ ਕੋਈ ਚੀਜ਼ ਲੈਣੀ ਹੁੰਦੀ ਆ, ਇਹਨਾਂ ਦੇ ਉਦਾਂ ਓਰੀਜਨਲ ਪ੍ਰਾਈਸ ਜਿਵੇਂ ਅੱਸੀ ਨੱਬੇ ਪਾਉਂਡ ਹੁੰਦੇ ਨੇ, ਸੇਲ ਤੇ ਆ ਕੇ ਕੋਈ ਤੀਹ ਪਾਉਂਡ, ਕੋਈ ਪੈਂਤੀ ਪਾਉਂਡ ਹੈ।
ਹਾਂਜੀ, ਐਸੇ ਮਹਿੰਗੇ ਹੁੰਦੇ ਆ।
ਪਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਿਹੜੀ ਆਪਾਂ ਲੈਣ ਨੂੰ ਕਹਿੰਦੇ ਸੀ ਰਣਜਨ ਦੀ ਬੱਗੀ ਸਾਈਬੈਕਸ ਦੀ, ਮੈਂ ਹੁਣੇ ਜਾਂਦੀ ਦੇਖੀ ਹੈ।
ਹੂੰ ਸਾਈਬੈਕਸ ਦੀ, ਹਾਂਜੀ, ਸਾਈਬੈਕਸ ਦੀ ਲੈਣੀ ਅਸੀਂ।
ਸਟੋਰ ਵੀ ਨੇੜੇ ਤੇੜੇ ਹੋਣਾ ਇੱਥੇ ਕਿਤੇ, ਚੱਲ ਕੇ, ਕਿਉਂਕਿ ਟਰੈਵਲਿੰਗ ਦੇ ਵਿੱਚ ਫਰੈਂਡਲੀ ਚਾਹੀਦੀ ਹੈ ਸਾਨੂੰ, ਵਾਕਿੰਗ ਫਰੈਂਡਲੀ।
ਚੱਕ ਲੋ ਕਹਿੰਦੇ ਸਮਾਨ। ਇਹ ਪਾਪਾ ਲਈ ਹੈ,
ਨਹੀਂ, ਮੰਮੀ ਲਈ ਹੈ। ਆਪਾਂ ਕੈਨੇਡਾ ਤੋਂ ਕਿੰਨੇ ਲਏ ਸੀ ਨਾ ਸੀਕੇ ਦੇ ਕੱਪੜੇ?
ਸੋਹਣੀ ਹੈ ਯਾਰ। ਹਾਂ ਯਾਰ, ਸੇਲ ਤੇ ਵੀ ਦੇਖੇ ਤਰਤਾ ਪਚਾਸੀ ਤੋਂ ਤਰਤਾਲੀ ਦੀ ਹੈ।
ਮਤਲਬ ਇੰਡੀਆ ਦੇ,
ਇੰਨੀਆਂ ਮਹਿੰਗੀਆਂ, ਇੰਡੀਆ ਨਾਲੋਂ ਮਹਿੰਗੇ ਆ ਯਾਰ ਕੱਪੜੇ ਤੇ।
ਪਰ ਕੈਨੇਡਾ ਸਸਤੇ ਸੀ ਰਿਪਨ।
ਹਾਂਜੀ, ਕੈਨੇਡਾ ਵਧੀਆ ਸੀ।
ਕੈਨੇਡਾ ਮੈਨੂੰ ਲੱਗਦਾ ਆਪਾਂ ਟੀ-ਸ਼ਰਟਾਂ ਵੀ ਦੋ ਦੋ ਹਜ਼ਾਰ ਦੀਆਂ ਇੰਡੀਆ ਦੀਆਂ ਲੈ ਲਈਆਂ ਸੀ ਆਫਰ ਤੇ ਉਦੋਂ, ਤਾਂ ਨਹੀਂ ਉੱਥੇ ਆਫਰ ਜ਼ਿਆਦਾ ਲੱਗਦੇ ਆ।
ਹਾਂਜੀ ਹਾਂ, ਕੈਨੇਡਾ ਸਸਤਾ ਸੀ। ਸਾਹਮਣੇ ਵਾਲੇ ਪਾਸੇ ਆ ਗਿਆ ਇੱਕ ਸਟੋਰ। ਪਾਲੀ ਬਾਈ ਮੈਨੂੰ ਕਹਿੰਦਾ ਕਹਿੰਦਾ ਸਕੈਚਰ ਦੇ ਨਾ ਪਾਇਆ ਕਰ, ਕਹਿੰਦਾ ਸ਼ੂ ਇਹਦੇ ਪਾਇਆ ਕਰ, ਕਹਿੰਦਾ ਪਾਲੀ ਢਿੱਲੋਂ। ਅੱਜ ਟਰਾਈ ਕਰਦੇ ਆ, ਦੇਖਦੇ ਆ ਇਹਨਾਂ ਦੇ ਕਿਹੋ ਜਿਹੇ ਮਿਲਦੇ ਆ। ਟਰੈਵਲਿੰਗ 'ਚ ਕਹਿੰਦਾ ਇਹ ਬਹੁਤ ਕੰਫਰਟ ਹੈ, ਉਦੋਂ ਵੀ ਨੈਕਸਟ ਲੈਵਲ ਆ। ਹਾਂਜੀ, ਬਾਈ ਦੱਸਦੇ ਸੀ ਪਾਲੀ, ਕਹਿੰਦੇ ਇਹਨਾਂ ਦੇ ਜਾਇਆ ਕਰੋ। ਦੇਖਦੇ ਆ ਜਾ ਕੇ ਕਿਵੇਂ ਦਾ ਹੈਗਾ, ਕਿੰਨੇ ਕ ਪੈਸਿਆਂ ਦੇ ਦਿੰਦੇ ਆ। ਰੰਗ ਲੈਣਾ ਆਪਾਂ ਬਲੈਕ ਹੀ, ਵੀ ਟਰੈਵਲਿੰਗ 'ਚ ਗੰਦਾ ਨਾ ਹੋਵੇ। ਤੇ ਇਹ ਸੇਲ ਦੇ ਵੀ ਇੱਕ ਸੌ ਅੱਠ ਅੱਠ ਦੇ ਲੱਗੇ ਹੋਏ ਆ।
ਹਾਂ, ਦੇਖੋ,
ਠੀਕ ਆ, ਬੜੇ ਮਹਿੰਗੇ ਨਹੀਂ।
ਓਰੀਜਨਲ ਪ੍ਰਾਈਸ ਤਾਂ ਬਹੁਤ ਹੈ। ਤੁਹਾਡੇ ਯੂਕੇ ਨੌਂ ਆਉਂਦਾ ਨਾ, ਇਹ ਤਾਂ ਯੂਕੇ ਅੱਠ ਹੈ।
ਹਾਂਜੀ,
ਸੇਲ ਤੇ ਤੁਹਾਡਾ ਕੁਝ ਨਹੀਂ ਮਿਲ ਸਕਦਾ, ਸੌਰੀ।
ਹੈ ਨਹੀਂ।
ਨਾ,
ਚਲ ਕੋਈ ਨਹੀਂ, ਦੇਖਦੇ ਫਿਰ।
ਤੁਹਾਡਾ ਨੰਬਰ ਹੀ ਨਹੀਂ ਹੈਗਾ ਤੁਹਾਡਾ ਇੱਥੇ ਸੇਲ ਦਾ।
ਆ ਉੱਪਰ ਪਿਆ, ਆਹ ਦੇਖੋ, ਆਹ ਕਡਾ ਪਿਆ ਨੌਂ ਇੱਕ ਸੌ ਅੱਠ ਦਾ ਲੱਗਿਆ ਹੈ।
ਕਿੱਥੇ?
ਚੱਕੋ। ਜਿੱਥੇ ਸਾਨੂੰ ਆਹ ਦਿਖ ਜਾਂਦਾ ਨਾ ਲਾਲ ਜਿਹਾ ਬੋਰਡ, ਉੱਥੇ ਤਾਂ ਅਸੀਂ ਕੁੱਟ ਐ ਪੈਂਦੇ ਆ ਭੱਜ ਭੱਜ।
ਇਹ ਲਾਲ ਬੋਰਡ ਵੀ ਮਹਿੰਗੇ ਆ, ਆ ਦੇਖ ਲੈ। ਹਾਂ, ਇਹ ਵੀ ਮਹਿੰਗੇ ਨੇ।
ਲਾਲ ਬੋਰਡ, ਜਿਹੜੇ ਲਾਲ ਬੋਰਡ ਆ, ਲਾਲ ਲਾਲ ਬੋਰਡ ਤੇ ਵੀ ਬਿਆਲੀ ਬਿਆਲੀ ਪਾਉਂਡ ਦੀਆਂ ਨੇ।
ਰਿਪਨ ਆ ਜੋ ਮੇਰੇ ਐਮ ਸਾਈਜ਼ ਹੈ।
ਆਜੋ ਲੈ ਲਓ, ਲੈ ਲਓ, ਸੋਹਣੀ ਹੈ ਇਹਨਾਂ ਵਾਲੀ
ਹੂੰ ਉਹ
ਇਹ ਜੀ। ਤੁਸੀਂ ਸਾਨੂੰ ਹੁਣ ਸਿਡਨੀ ਪਾਈ ਦੇਖੋਗੇ।
ਸਾਈਜ਼ ਨਹੀਂ ਮਿਲਦੇ।
ਸਾਈਜ਼ ਲੈ ਲਓ, ਐਮ ਆਊਗਾ। ਚੱਕੀ ਜਾਂਦੇ ਜੀ ਸਮਾਨ ਧਰ ਧਰ।
ਇੱਥੇ ਇੱਕ ਗੱਲ ਵਧੀਆ ਯਾਰ, ਪੈਸੇ ਦੇਣ ਲੱਗੇ ਦੁੱਖ ਜਿਹਾ ਹੀ ਲੱਗਦਾ ਹਨਾ, ਐਂ ਲੱਗਦਾ ਵੀ ਵੀਹ ਵੀਹ ਕੁ ਦੀ ਸਮਾਨ ਜਾ ਲਿਆ ਜਾਂ ਤੀਹ ਦਾ ਲਿਆ, ਵੀ ਕੋਈ ਬਾਹਲੇ ਰੁਪਈਏ ਨਹੀਂ ਲਾਏ। ਜਿਵੇਂ ਤੁਹਾਨੂੰ ਦੱਸ ਰਹੇ ਸੀ ਨਾ, ਕਈ ਬ੍ਰਾਂਡ ਦਾ ਪਹਿਲੀ ਵਾਰੀ ਸੁਣਿਆ। ਜਿਵੇਂ ਉਹ ਸਾਹਮਣੇ ਵਾਲੇ ਪਾਸੇ ਦੇਖੋ, ਬ੍ਰਾਂਡ ਦਾ ਨਾਮ ਮੌਨਸੂਨ ਕੀ ਹੈ, ਮੌਨਸੂਨ, ਮੌਨਸੂਨ ਹੀ ਕਹੋ, ਜਿਵੇਂ ਆਪਣੇ ਮੌਨਸੂਨ ਪਾਉਣਾ ਆਉਂਦੀਆਂ ਹੁੰਦੀਆਂ ਨੇ।
ਆਪਣੇ ਇੰਡੀਅਨ ਦੇ ਤਾਂ ਮੌਨਸੂਨ ਹੀ ਆ।
ਆ ਨੈਕਸਟ ਆ ਗਿਆ, ਨੈਕਸਟ ਤੇ ਚੱਲੀਏ।
ਓ ਯਾ, ਪੰਜਾਹ ਪਰਸੈਂਟ ਆਫ।
ਚਲ ਨਾਲ ਆਫ ਵੀ ਲੱਗਿਆ ਹੋਇਆ ਪੰਜਾਹ ਪਰਸੈਂਟ। ਜਿੱਥੇ ਆ ਸਾਨੂੰ ਆਫ ਦੇਖ ਜੇ, ਉੱਥੇ ਤਾਂ ਤੁਹਾਨੂੰ ਦੱਸਿਆ ਪੈਨੇ ਆ ਅਸੀਂ। ਇਹ ਕਹਿੰਦੇ ਭਾਵੇਂ ਰੂੰਗੇ ਵਜੋਂ ਕੋਈ ਚੀਜ਼ ਲੈ ਲੈ ਥੋੜੀ ਜੀ, ਪਰ ਖਾਲੀ ਨਹੀਂ ਮੁੜਨਾ। ਚਲਿਏ,
ਅੱਜ ਅੱਜ
ਰੂੰਗਾ ਰੂੰਗਾ ਕਰਦੀ ਅਸੀਂ ਨੇ ਪੂਰਾ ਕਰ ਲੈਣਾ।
ਨਹੀਂ, ਅੱਜ ਸ਼ਾਪਿੰਗ ਕਰਨ ਆਇਆ ਨਾ ਫਿਰ ਕੁਝ
ਕੀ ਕਰ ਲੈਣਾ?
ਜਿਵੇਂ ਕਹਿੰਦੇ ਨੇ ਰੂੰਗਾ ਰੂੰਗਾ ਕਰਦੀ ਰੱਜ ਜਾਣਾ, ਉਹ
ਮਰਜ਼ੀ।
ਹਾਂ ਚਲੋ ਵੀ
ਉਹ ਕੰਮ ਕਰਨਾ।
ਪਰ ਤੁਸੀਂ ਇੱਕ ਗੱਲ ਦੇਖੋ, ਕੱਪੜੇ ਅਸੀਂ ਆਪਣੇ ਲੈਣ ਆਏ, ਪਰ ਅਸੀਂ ਜਿੱਥੇ ਵੀ ਜਾਂਦੇ ਆ, ਜੇ ਆਪਦਾ ਕੁਝ ਨਹੀਂ ਮਿਲਦਾ ਸਾਨੂੰ, ਇਹ ਨਾ ਰਣਜਿੰਦ ਦੇ ਹੀ।
ਆਸਟ੍ਰੇਲੀਆ ਵਾਲੇ ਹੋ, ਸਾਨੂੰ ਇਹ ਵੀ ਦੱਸ ਦਿਓ ਵੀ ਤੁਹਾਡੇ ਮੌਸਮ ਕਿਹੋ ਜਿਹਾ ਹੋਊ, ਕਿਤੇ ਇਹ ਨਾ ਹੋਵੇ ਅਸੀਂ ਠੰਡ ਵਾਲੇ ਕੱਪੜੇ ਚੱਕ ਲਈਏ, ਉੱਥੇ ਗਰਮੀ ਧੁੱਪਾਂ ਨਾਲ ਮੱਚੀ ਜਾਈਏ। ਹੈ ਵੈਸੇ ਅਸੀਂ ਦੱਸ ਦਈਏ ਤੁਹਾਨੂੰ ਪੰਦਰਾਂ ਕੁ ਸਤੰਬਰ ਤੱਕ ਆਉਣਾ ਹੈਗਾ, ਤੇ ਨਾਲੇ ਪਤਾ ਲੱਗ ਜੂ। ਵੈਸੇ ਤਾਂ ਚਲੋ ਵੈਦਰ ਆਨਲਾਈਨ ਬੰਦਾ ਚੈੱਕ ਕਰ ਲੈਂਦਾ ਵੀ ਪਤਾ ਹੀ ਹੁੰਦਾ ਨਾ, ਮੈਲਬਰਨ 'ਚ ਤਾਂ ਮੈਨੂੰ ਲੱਗਦਾ ਨਾ ਉਦੋਂ ਠੰਡ ਹੋਣੀ ਹੈ ਨਾ ਗਰਮੀ। ਵੈਸੇ ਅਸੀਂ ਸਾਰੇ ਕੱਪੜੇ ਵੀ ਐਂ ਲੈ ਰਹੇ ਆ ਵੀ ਨਾ ਸਮਰ ਹੈ ਨਾ ਵਿੰਟਰ ਹੈ, ਵੀ ਜ਼ਿਆਦਾ ਠੰਡ ਵੀ ਨਹੀਂ ਜ਼ਿਆਦਾ ਗਰਮੀ ਵੀ ਨਹੀਂ, ਹੈ ਨਾ। ਬਾਕੀ ਕਮੈਂਟ ਕਰਕੇ ਅੱਜ ਦੇ ਵਲੌਗ ਤੇ ਤੁਸੀਂ ਦੱਸ ਦਿਓ ਕਿਹੋ ਜਿਹਾ ਵੈਦਰ ਹੋਊਗਾ। ਸਤੰਬਰ ਤੋਂ ਪੰਦਰਾਂ ਸਤੰਬਰ ਤੋਂ ਪੰਦਰਾਂ ਅਕਤੂਬਰ, ਇੱਕ ਮਹੀਨੇ ਦਾ ਟੂਰ ਆਪਣਾ ਪੂਰੇ ਆਸਟ੍ਰੇਲੀਆ ਦਾ। ਸ਼ਾਪਿੰਗ ਕਰਨ ਨੂੰ ਲੋਕ ਦੂਰੋਂ ਦੂਰੋਂ ਆਉਂਦੇ ਇੱਥੇ, ਆਪਣੇ ਬਰਮਿੰਘਮ ਤੋਂ ਹੋਰ ਕੀ ਬਹੁਤ ਦੂਰੋਂ ਦੂਰੋਂ ਆਉਂਦੇ ਆ, ਕਿਉਂਕਿ ਸਾਰੇ ਸਟੋਰ ਇੱਕ ਜਗ੍ਹਾ ਤੇ ਮਿਲ ਜਾਂਦੇ ਨੇ। ਚੰਡੋਲ ਲੱਗੀ ਹੋਈ, ਨਿਆਣੇ ਨਾਲ ਵਧੀਆ ਟਾਈਮ ਸਪੈਂਡ ਹੋ ਸਕਦਾ। ਜਿਵੇਂ ਤੁਹਾਨੂੰ ਦੱਸਿਆ ਮੇਲਾ ਲੱਗਿਆ ਇੱਧਰ ਆ, ਹੋਰ ਝੂਲੇ ਝਾਲੇ ਲੱਗੇ, ਪੂਰਾ ਘੈਂਟ ਕੰਮ ਆ। ਖੁਸ਼ੀ ਥੋੜੇ ਸਾਲ ਜਾਂਦੇ ਆ, ਫਿਰ ਆਹੀ ਕੁਝ ਕਰਾਉਣਾ ਪਿਆ ਕਰੂ, ਸਹੀ ਹੈ ਨਾ?
ਤੇ ਟਾਈਮਿੰਗ ਵੱਧ ਰੱਖਣੀ ਪੈ।
ਯਾ
ਸ਼ਾਪਿੰਗ ਆਪਣੀਆਂ ਦੇ ਵਿੱਚ ਹੀ ਰੁਲ ਜਾਣਗੀਆਂ ਫਿਰ।
ਇਹ ਅਸੀਂ ਪਹੁੰਚ ਗਏ ਜੀ ਰਣਜਿੰਦ ਦੀ ਗੱਡੀ ਦੇ ਸ਼ੋਰੂਮ ਦੇ ਵਿੱਚ। ਇੱਥੇ ਬ੍ਰਾਂਡ ਦੇ ਨਾਮ ਵੀ ਦੇਖ ਲਓ ਕਿਵੇਂ ਹੁੰਦੇ ਨੇ, ਮਮਾਸ ਪਾਪਾਸ, ਇਹੋ ਜਿਹੇ ਬ੍ਰਾਂਡ ਦੇ ਨਾਮ ਹੁੰਦੇ ਨੇ। ਇਹਨਾਂ ਦੇ ਬੱਚਿਆਂ ਦਾ ਸਮਾਨ ਮਿਲਦਾ ਸਾਰਾ ਮਮਾ ਐਂਡ ਪਾਪਾ ਦੇ। ਤੇ ਇੱਥੇ ਰਣਜਿੰਦ ਦੀ ਗੱਡੀ ਦੇਖਣੀ ਅਸੀਂ, ਤੇ ਇਹਨੂੰ ਕਿਹਾ ਜਾਂਦਾ ਜੀ ਬੇਬੀ ਹੋਮ। ਦੇਖੋ ਬੇਬੀ ਹੋਮ, ਇੱਥੇ ਬੱਚਿਆਂ ਦਾ ਸਮਾਨ ਜੋ ਮਰਜ਼ੀ ਲੈ ਲਓ। ਤੇ ਆਹ ਦੇਖੋ, ਤੇ ਆ ਘਰ ਮਿਲਦੇ ਆ।
ਆਪਣਾ ਦੇਖੀ ਕਿੰਨਾ ਨਾਈਸ ਆ।
ਅਸੀਂ ਨਾ ਇੱਕ ਦਿਨ ਪਹਿਲਾਂ ਵੀ ਆਏ ਸੀ ਇੱਥੇ, ਉਹਦੇ ਇੱਥੇ ਦੇਖ ਕੇ ਗਏ ਸੀ ਸਟਾਲਰ।
ਅਸੀਂ ਟਰਾਈ ਟਰੂਈ ਕਰੀ ਜਾਂਦੇ ਆ ਨਾਲ ਹੁੰਦੇ ਵੀ ਕਿਹੜਾ ਵਧੀਆ ਕਿਹੜਾ ਲਈਏ। ਖੁਸ਼ੀ, ਇੱਕ ਆਪਾਂ ਆ ਵੀ ਲੈਣੇ ਇਲੈਕਟ੍ਰਿਕ, ਇਲੈਕਟ੍ਰਿਕ ਖਿਡੌਣੇ ਜੇ ਲੈਣੇ ਹੁਣ। ਹਾਂ
ਨਹੀਂ ਨਹੀਂ,
ਮਿਊਜ਼ੀਕਲ
ਸੰਦੀਪ, ਜਿਹੜਾ ਤੁਸੀਂ ਕਹਿੰਦੇ ਸੀ ਆ ਸੀ ਆ ਸੀ ਸਮਿਥ ਟਵਾਈ ਚੋਂ ਲੈਣਾ
ਸਮਿਥ ਟੋਏ ਚੋਂ, ਸਮਿਥ ਟੋਏ
ਮਿਊਜ਼ੀਕਲ ਫੋਨ ਵੀ
ਆ ਸੀ। ਆ ਫੋਨ ਫੋਨ ਆ ਸੀ।
ਉੱਥੇ ਜ਼ਿਆਦਾ ਆਪਸ਼ਨਸ ਨਹੀਂ ਹੈ।
ਰਣਜਿੰਦ ਨਾ ਅੱਜ ਕੱਲ ਫੋਨ ਸਾਡੇ ਤੋਂ ਬਹੁਤ ਮੰਗਦੇ ਆ, ਤੇ ਫਿਰ ਮੈਂ ਕਿਹਾ ਇਹੋ ਜਿਹਾ ਇੱਕ ਫੋਨ ਲੈ ਲਾਂਗੇ।
ਵੈਸੇ ਆਪਾਂ ਇਹਨੂੰ ਫੋਨ ਲੈ ਕੇ ਨਹੀਂ ਦੇਣਾ ਰਿਪਨ ਉਹਦਾ ਛੇ ਮੰਥ ਪਲੱਸ ਵਾਸਤੇ ਆ,
ਆ ਦੇਖੋ, ਆਹ ਲੈ ਲਾਂਗੇ, ਆ ਆ ਫੋਨ ਲੈ ਲਾਂਗੇ, ਇਹੋ ਜਿਹਾ ਲਰਨਿੰਗ ਫੋਨ ਆ ਇਹ।
ਛੇ ਮੰਥ ਪਲੱਸ।
ਪੁੱਤੇ, ਤੁਹਾਡਾ ਆਈਫੋਨ ਸਤਾਰਾਂ ਹੈ, ਓਕੇ, ਨਵਾਂ ਆਈਫੋਨ ਸਤਾਰਾਂ ਲੈ ਕੇ ਦੇਵਾਂ। ਚਲੋ ਆਪਾਂ ਪਹਿਲਾਂ ਪ੍ਰਾਈਮ ਦੇਖੀਏ ਜੋ। ਅੱਜ ਕੱਲ ਤਾਂ ਨਾ ਜਵਾਕਾਂ ਦੀਆਂ ਗੱਡੀਆਂ ਵੀ ਇੱਥੇ ਸਸਤੀਆਂ ਨਹੀਂ ਮਿਲਦੀਆਂ। ਇਹਦਾ ਸਾਡੇ ਵਾਰੀ ਹੁੰਦਾ ਸੀ, ਮੈਨੂੰ ਲੱਗਦਾ ਸਾਰਾ ਸੌ ਦੋ ਸੌ ਦਾ ਉਹ ਪੰਘੂੜਾ ਜਿਹਾ ਮਿਲ ਜਾਂਦਾ ਸੀ, ਜਾਂ ਉਹ ਰੋੜਨ ਜਿਹੀ ਵਾਲੀ ਬੌਕਰ ਜੀ ਕਹਿੰਦੇ, ਬੌਕਰ ਕਹਿੰਦੇ ਨੇ ਖੁਸ਼ੀ, ਬੌਕਰ ਜੀ ਮਿਲ ਜਾਂਦੀ ਪੰਜ ਸੌ ਦੀ।
ਹਾਂਜੀ ਹਾਂਜੀ ਹਾਂਜੀ।
ਇਹਦਾ ਹਾਂਜੀ, ਵੱਧ ਤੋਂ ਵੱਧ ਸਾਈਕਲ ਮਿਲ ਜਾਂਦਾ ਉਦੋਂ ਬਾਅਦ ਚ, ਉਹ ਵੀ ਬਾਰਾਂ ਤੇਰਾਂ ਸੌ ਦਾ ਆ ਜਾਂਦਾ।
ਉਦੋਂ ਬਾਅਦ ਬਸ ਆਪਾਂ ਨੂੰ ਸਾਈਕਲ ਮਿਲਦਾ ਸੀ।
ਇੱਥੇ ਜਿਹੜੀਆਂ ਨੇ ਲੱਖ ਲੱਖ ਰੁਪਏ ਤੋਂ ਸਟਾਰਟ ਹੁੰ, ਲੱਖ ਲੱਖ ਰੁਪਏ ਦੀਆਂ, ਮਤਲਬ ਆਮ ਨਾਰਮਲ ਗੱਲ ਹੈ। ਤੇ ਗੱਡੀ ਦੇ ਮੁੱਲ ਦੀਆਂ, ਜਿੰਨੇ ਆਪਣੇ ਮਰੂਤੀ ਜਨ ਜੁਨ ਜਾਂ ਹੋਰ ਕਿੰਨੀਆਂ ਪੁਰਾਣੀਆਂ ਕਾਰਾਂ ਕੋਈ ਵੀ ਲਾ ਲਓ, ਅਲਟੋ ਅਲਟੋ ਆਉਂਦੀਆਂ ਜਿੰਨੇ ਅਲਟੋ ਦੇ ਮੁੱਲ ਦੀਆਂ ਇਹ ਬੱਗੀਆਂ ਇਹਨਾਂ ਦੀਆਂ।
ਪਰ ਇਹ ਨਾਲ ਇਹ ਵੀ ਹੈ ਨਾ ਵੀ ਈਜ਼ੀ, ਇਹਦੇ ਨਾਲ ਈਜ਼ੀ ਹੋ ਜਾਂਦਾ ਬਹੁਤ ਟਰੈਵਲ ਕਰਨਾ,
ਹਾਂ, ਮੇਰੇ ਸੋਹਣੇ ਪੁੱਤ ਨੂੰ ਗੱਡੀ ਨਵੀਂ ਲੈ ਕੇ ਦੇਵਾਂਗੇ ਅੱਜ, ਹਨਾ? ਗੱਡੀ ਨਵੀਂ, ਕਿਹੜੀ ਗੱਡੀ ਲੈਣੀ ਹੈ ਤੁਸੀਂ? ਹੱਥ ਰੱਖੋ, ਕਿਹੜੀ ਲੈਣੀ ਹੈ? ਰਣਜਿੰਦ ਨੇ ਕਹਿੰਦਾ ਜਿਹੜੀ ਗੱਡੀ ਤੇ ਹੱਥ ਰੱਖਣਾ ਉਹੀ ਲੈ ਦੇਣੀ ਹੈ, ਹਨਾ?
ਕਿਉਂਕਿ ਸਾਨੂੰ ਐ ਨਾ ਵੀ ਅਸੀਂ ਇਹਨੂੰ ਟਰੈਵਲਿੰਗ ਚ ਨਾਲ ਰੱਖਦੇ ਹਾਂ ਤਾਂ ਇਹਦਾ ਟਰੈਵਲਿੰਗ ਹੈ ਜਿਹੜਾ ਫੇਜ਼ ਉਹ ਸੇਫ ਤੇ ਈਜ਼ੀ ਹੋ ਜਾਏ।
ਯਾ ਹਾਂ, ਵਿੱਚ ਅਸੀਂ ਨਾ ਵਿੱਚ ਪਾ ਪਾ ਝੂਟੇ ਦਿੰਨੇ ਆ। ਹੁਣ ਦੇਖਦੇ ਆ ਕਿਹੜੀ ਗੱਡੀ ਪਸੰਦ ਆਉਂਦੀ ਹੈ ਤੇ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਇੱਥੇ।
ਜਿਹੜੀ ਮੈਨੂੰ ਲੱਗਦਾ ਜਿਹੜੀ ਕੰਫਰਟ ਹੋਊਗੀ ਉਹ ਲੈ ਲਾਂਗੇ ਰਿਪਨ ਆਪਾਂ, ਹਨਾ।
ਹਾਂਜੀ, ਸਾਹਮਣੇ ਵਾਲੇ ਪਾਸੇ ਦੇਖੋ, ਜੇ ਮੈਂ ਤੁਹਾਨੂੰ ਰੇਟ ਦਿਖਾਵਾਂ ਨਾ ਇਹਨਾਂ ਦੇ, ਇਹ ਚੌਦਾਂ ਸੌ ਉਣੰਜਾ ਦੀ ਹੈ ਜੇ ਸਾਰੀ ਲੈਣੀ ਹੈ। ਇਹ ਚੌਦਾਂ ਸੌ ਉਣੰਜਾ ਮਤਲਬ ਡੇਢ ਲੱਖ ਦੀ। ਇੰਨੀਆਂ ਇੰਨੀਆਂ ਮਹਿੰਗੀਆਂ ਨੇਗੀਆਂ। ਇਹ ਕੋਈ ਅਸੀਂ ਸਪੈਸ਼ਲ ਸਟੋਰ ਤੇ ਨਹੀਂ ਆਏ, ਸਾਰੀਆਂ ਇੰਨੀਆਂ ਮਹਿੰਗੀਆਂ। ਮਤਲਬ ਆਹੀ ਆਹ ਦੇਖੋ, ਆਹ ਇੱਕ ਹਜ਼ਾਰ ਪਾਉਂਡ ਦੀ ਹੈ, ਇਹ ਇੱਕ ਲੱਖ ਦੀ ਪੈ ਗਈ ਇੰਡੀਆ ਦੀ ਆਪਣੇ। ਤੇ ਆ ਵੀ ਆਹ ਕਿੰਨੇ ਦੀ ਹੈ? ਅੱਠ ਸੌ ਨੌ ਸੌ ਦੀ, ਨੱਬੇ ਹਜ਼ਾਰ ਦੀ।
ਨੌ ਸੌ ਪਾਉਂਡ।
ਤੇ ਸਾਰੀਆਂ ਇੰਨੀਆਂ ਮਹਿੰਗੀਆਂ। ਉਹ ਦੇਖੋ, ਵੱਡਾ ਬੱਚਾ ਸਾਡਾ ਗੱਡੀ ਚੜ੍ਹ ਕੇ ਬਹਿ ਗਿਆ। ਤੇ ਇਹਨਾਂ ਨੇ ਨਾ ਆਹ ਸਪੈਸ਼ਲ ਰੱਖਿਆ ਹੋਇਆ ਕਾਰ ਸੀਟ ਲਈ ਵੀ, ਮਤਲਬ ਵੀ ਕਾਰ ਵੱਢ ਕੇ ਲਾਈ ਹੋਈ ਹੈ ਟੈਸਟ ਕਰਨ ਲਈ।
ਟੈਸਟ ਕਰਨ ਲਈ
ਤੇ ਅਸੀਂ ਆਹ ਬ੍ਰਾਂਡ ਦੀ ਲੈਣੀ ਆ ਅਸੀਂ ਵੀ, ਸਾਈਬੈਕਸ, ਇਹ ਕਹਿੰਦੇ ਵਧੀਆ ਬ੍ਰਾਂਡ ਹੈਗਾ। ਤੇ ਭੈਣ ਕਹਿੰਦੇ ਇਹ ਵੀ ਮੈਂ ਵੀ ਯੂਜ਼ ਕਰਦੇ ਹੁੰਦੇ ਸੀ ਪਹਿਲਾਂ ਇਹ ਗਨਵੀਰ ਵਾਸਤੇ।
ਇੱਕ ਸਾਈਬੈਕਸ ਵਧੀਆ, ਇੱਕ ਬੁੱਗਾ ਬੂ।
ਇੱਕ ਸਾਈਬੈਕਸ ਵਧੀਆ, ਇੱਕ ਬੁੱਗਾਬੂ।
ਬੁੱਗਾ ਬੂ ਵੀ
ਵੈਸੇ ਤਾਂ ਇਹ ਸਾਰੀ ਬ੍ਰਾਂਡ ਟੌਪ ਦੇ ਹੈ, ਮਹਿੰਗੇ ਹੁੰਦੇ ਆ। ਸਾਈਬੈਕਸ ਦੀ ਹੈ ਜਿਹੜੀ ਤੁਹਾਨੂੰ ਦਿਖਾਵਾਂ, ਤੇਰਾਂ ਸੌ ਉਣੰਜਾ ਦੀ ਹੈ ਇਹ, ਲਗਭਗ ਇੱਕ ਲੱਖ ਚਾਲੀ ਹਜ਼ਾਰ ਦੀ।
ਤੇਰਾਂ ਸੌ ਉਣੰਜਾ ਦੀ, ਲਗਭਗ ਮਤਲਬ ਇੱਕ ਲੱਖ ਚਾਲੀ ਹਜ਼ਾਰ ਦੀ ਹੋ ਗਈ ਇੰਡੀਆ ਦੀ।
ਆ ਸੱਤ ਸੌ ਜੇ ਕੱਲੀ ਆ ਲੈਣੀ ਹੈ ਤਾਂ ਸੱਤ ਸੌ ਉੱਨੀ ਦੀ, ਸੱਤਰ ਅੱਸੀ ਹਜ਼ਾਰ ਦੀ। ਇਹ ਬ੍ਰਾਂਡ ਹੈ ਜੀ, ਇਹ ਮਾਡਲ ਨੇ ਇਹਦੇ।
ਇਹਦਾ ਅਲੱਗ ਅਲੱਗ ਆਉਂਦਾ ਰਿਪਨ, ਜਿਵੇਂ ਸੱਤ ਸੌ ਸੱਤ ਸੌ ਦਾ ਤਾਂ ਸੱਤਰ ਹਜ਼ਾਰ ਦਾ ਤਾਂ ਇਹਦਾ ਇਹੀ ਆ ਫਰੇਮ। ਉਦੋਂ ਬਾਅਦ ਚੀਜ਼ਾਂ ਐਡ ਕਰੀ ਜਾਓ, ਬੈਸੀਨੇਟ ਐਡ ਕਰਨਾ, ਜੋ ਵੀ ਐਡ ਕਰਨਾ। ਪਰ ਇਹ ਹੈ ਵੀ ਦੇਖਿਆ ਇਹਦਾ ਬਾਕਸ।
ਹਾਂ ਹਾਂ ਹਾਂ, ਇਹ ਟੋਕ ਇਹ ਨਾਲ ਮਿਲੂਗੀ ਇਹਦੇ।
ਹੂੰ ਨਹੀਂ, ਐਡ ਕਰਨੀ ਪਊ ਮੈਨੂੰ ਲੱਗਦਾ ਦੋ ਸੌ ਦੋ ਸੌ ਪਾਉਂਡ ਪਾਉਂਡ ਦੀ ਹੋਣੀ ਹੈ ਵੀ
ਐਡ ਕਰਨੀ ਪੈਂਦੀ ਹੈ।
ਲਓ ਅੱਗੇ ਅੱਗੇ ਦਿਖਾਵਾਂ ਮੈਂ ਹੋਰ।
ਐਡ ਕਰੀ ਚਲੋ।
ਇਹ ਗੱਡੀਆਂ ਦਾ ਸ਼ੋਰੂਮ ਆ ਜਿਵੇਂ ਤੁਹਾਨੂੰ ਦੱਸਿਆ।
ਆਹ ਸੀ ਬੁੱਗਾ ਬੂ ਦੀ
ਆਹ ਇੱਕ ਆਹ ਪ੍ਰਾਈਮ ਵਾਲੀ ਚੱਲਦੀ ਹੈ ਜੀ ਬਾਹਰ ਨਾ, ਬੁੱਗਾ ਬੂ ਦੀ, ਇਹ ਹੈਗੀ ਸੋਲਾਂ ਸੌ ਦੀ।
ਸੋਲਾਂ ਸੌ ਦੀ। ਸਾਈਬੈਕਸ ਤੇ ਬੁੱਗਾ ਬੂ ਦੋਨੇ ਇੱਕੋ ਜਿਹੇ ਹੋਣਗੇ, ਮਾੜਾ ਮੋਟਾ ਜਿਹਾ ਫਰਕ ਹੈ।
ਆਹ ਬ੍ਰਾਂਡ ਬਹੁਤ ਮਹਿੰਗਾ, ਇਹ ਲਗਜ਼ਰੀ ਬ੍ਰਾਂਡ ਨੇ ਨਿਆਣਿਆਂ ਦੇ।
ਹੂੰ
ਆਹ ਦੇਖੋ, ਆਹ ਖੜੀ ਹੈ। ਇਹ ਤਾਂ ਤੁਸੀਂ ਐਂ ਸਮਝ ਲਓ ਵੀ ਜਵਾਕਾਂ ਵਾਸਤੇ ਨਾ ਇਹ ਅਸੀਂ ਆਡੀ ਊਡੀ ਦੇ ਸ਼ੋਰੂਮ ਜਾਂ ਆਡੀ ਮਰਸੀਡੀਜ਼ ਉਹਨਾਂ ਦੇ ਸ਼ੋਰੂਮ ਚ ਆ ਗਏ।
ਆ ਵੀ ਵਧੀਆ ਨੂੰ ਨੂੰ ਨਾ।
ਆਹ ਦੇਖੋ, ਇਹ B M W ਦੀ ਹੈ। ਮੈਂ ਤੁਹਾਨੂੰ ਕਹਿ ਰਿਹਾ ਸੀ ਨਾ ਵੀ ਵੀ ਸ਼ੋਰੂਮ ਚ ਆ ਗਏ। ਤੇ ਇਹ ਇਹ ਸੇਲ ਤੇ ਵੀ ਲੱਗੀ ਹੋਈ ਹੈ, ਗਿਆਰਾਂ ਸੌ ਦੀ ਹੈ ਵੈਸੇ, ਇਹ ਸਾਢੇ ਅੱਠ ਸੌ ਦੀ ਲਾਈ ਹੋਈ ਹੈ। ਇਹ ਬ- ਸੱਚੀ B M W ਦੀ ਹੈ ਯਾਰ?
ਪਤਾ ਨਹੀਂ, ਵੈਸੇ ਕਾਫੀ ਮਹਿੰਗਾ ਬ੍ਰਾਂਡ ਹੈ ਇਹ ਨੂਨਾ ਦਾ।
ਕਿਹੜਾ ਕਿਹੜਾ ਬ੍ਰਾਂਡ ਹੈ ਸੰਦੀਪ?
ਨੂਨਾ।
ਨੂਨਾ? ਨੂਨਾ ਵੀ ਬ੍ਰਾਂਡ ਹੈ ਜਵਾਕਾਂ ਦਾ?
ਕਿੰਨੇ ਦਾ, ਕਿੰਨੇ ਉਹ ਨੇ ਐਕਸਪੈਂਸਿਵ ਵਨ।
ਹਾਂ, ਇੱਥੇ ਆ ਕੇ ਪਤਾ ਲੱਗਿਆ ਵੀ ਕਿਹੜੀਆਂ ਕਿਹੜੀਆਂ ਨੇ। ਖੁਸ਼ੀ ਕਹਿੰਦੀ ਆ ਲੱਗੀ ਹੋਈ ਆ ਕੇ।
ਆ ਛੇ ਸੌ ਦੀ ਪੈ ਰਹੀ ਆ B M W ਵਾਲੀ।
ਅੱਛਾ, ਨੂਨਾ ਬ੍ਰਾਂਡ ਹੈ। ਅੱਛਾ, ਇਹ ਛੇ ਸੌ ਦੀ ਹੈ।
ਹਾਂ ਹੂੰ
ਇਹ ਕਲਰ ਨਹੀਂ ਵਧੀਆ, ਰੰਗ ਕੋਈ ਹੋਰ ਲਵਾਂਗੇ।
ਹੂੰ ਆਹ ਕਲਰ ਨਹੀਂ।
ਡਿਸਪਲੇ ਵਾਲੀ ਹੈ ਨਾ, ਤਾਂ ਦੇ ਰਹੇ ਨੇ।
ਵਾਈਟ ਗੰਦੀ ਉਹ ਹੋ ਗਈ ਓਏ, ਗੰਦੀ ਹੋ ਗਈ। ਆਪਾਂ ਬਲੈਕ ਲਵਾਂਗੇ, ਬਲੈਕ।
ਨਹੀਂ ਨਹੀਂ, ਇਹ ਪਤਾ ਕੀ, ਡਿਸਪਲੇ ਵਾਲੀ ਹੈ ਨਾ, ਤਾਂ ਇਹਨਾਂ ਨੇ ਲਾਈ ਹੋਈ ਹੈ ਇਹ ਵੀ ਲੈ ਜਾਓ।
ਹੂੰ ਰਿਪਨਾ ਬੂਗਾ ਬੂ ਦੀ ਵੀ ਸੱਤ ਸੌ ਦੀ ਮਿਲ ਰਹੀ ਹੈ, ਪਰ ਕੱਲੀ ਆਹੀ ਆ, ਪਰ ਰੰਗ ਨਹੀਂ ਸੋਹਣਾ। ਉਹੀ ਗੱਲ ਹੈ ਨਾ, ਜਦੋਂ ਤੁਸੀਂ ਕਲਰ ਆਪਦੀ ਚੋਇਸ ਦਾ ਲੈਣੇ ਫਿਰ ਉਹ ਪਲੱਸ ਹੋ ਜਾਂਦਾ ਪ੍ਰਾਈਸ ਉਹਦਾ।
ਇਹਦਾ ਯਾਰ ਰਣਜਿੰਦ ਨੂੰ ਪੁੱਛਣਾ ਪਊ ਹੁਣ ਵੀ ਕਿਹੜਾ ਕਲਰ ਪਸੰਦ ਹੈ। ਕਿਹੜੀ ਲੈਣੀ ਆ? ਕਲਰ ਪਸੰਦ ਹੈ? ਪਸੰਦ ਹੈ। ਇਹਦਾ ਰਣਜਿੰਦ ਦਾ ਤਾਂ ਹੁਣ ਇਹ ਕੰਮ ਆ ਵੀ ਜਿਹੜੀ ਤੇ ਮਰਜ਼ੀ ਹੱਥ ਰਖਾ ਲਓ, ਉਸੇ ਦੀ ਰੱਖ ਦੇਣਾ। ਇਹ ਲੈਣੀ ਚੰਗੇ ਤਰੀਕੇ ਨਾਲ ਨਹੀਂ ਰੱਖਿਆ ਨਹੀਂ ਨਾ। ਆ ਇਹ ਪੁੱਤ ਗੰਦੀ ਹੋਇਆ ਕਰੂਗੀ। ਆਹ ਵਧੀਆ ਨੂਨਾ ਦੀ, ਆ ਵੀ B M W ਦੀ ਆ।
ਨਹੀਂ
ਆ ਦੇਖੋ,
ਹੂੰ ਪਰ ਆਪਾਂ ਨੂੰ ਰਿਪਨ ਬੈਸੀਨੇਟ ਤਾਂ ਚਾਹੀਦਾ ਨਹੀਂ, ਕੈਰੀ ਕੋਟ ਤੋਂ ਆਪਾਂ ਕੀ ਕਰਾਉਣਾ। ਰਣਜੀਤ ਤਾਂ ਵੱਡੀ ਹੋ ਗਈ ਨਾ ਹੁਣ।
ਸਹੀ ਹੈ।
ਇਹ ਮੈਨੂੰ ਐ ਲੱਗਦਾ ਵੀ ਜ਼ੀਰੋ ਟੂ ਥ੍ਰੀ ਮੰਥ ਨਾਲ ਲਈ ਯੂਜ਼ ਹੁੰਦਾ ਬਸ।
ਇੰਨੀ ਯੂਜ਼ ਹੁੰਦੀ ਨਹੀਂ, ਮੈਂ ਗੁਰਵੀਰ ਦੇ ਲਈ।
ਹੂੰ
ਨਾਲ ਨਾਲ ਨਾ ਅਸੀਂ ਇਹ ਵੀ ਦੇਖਣਾ ਵੀ ਇਹ ਫੋਲਡ ਕਰਕੇ ਕਿੱਡੀ ਕੁ ਹੁੰਦੀ ਆ, ਕਿਉਂਕਿ ਅਸੀਂ ਟਰੈਵਲਿੰਗ 'ਚ ਯੂਜ਼ ਕਰਨੀ ਆ, ਫਿਰ ਸਾਨੂੰ ਐ ਵੀ ਸਾਨੂੰ ਔਖਾ ਨਾ ਹੋਵੇ, ਟਰੈਵਲਿੰਗ 'ਚ ਸੌਖੇ ਰਹੀਏ, ਫੋਲਡ ਕਰਕੇ ਛੋਟੀ ਵੀ ਹੋ ਜੇ।
ਉਹਨੂੰ ਅਲੱਗ-ਅਲੱਗ ਕਰਕੇ ਫੋਲਡ
ਤੇ ਫਿਰ ਦੇਖ ਕੇ ਲੈਣੀ ਆ ਪੂਰੀ।
Obviously, we've got everything in the boot in the bottom.
ਯਾ Colour wrong side ਸੀ ਨਾ।
ਯਾ, ਆ ਵਧੀਆ ਗੀ।
So that's quite compact in itself.
ਐਡੀ ਕੁ ਹੋ ਜਾਂਦੀ ਆ,
There's no handle to pick it up.
No handle.
No handle. So you'd have to use the framework.
ਆਹੋ,
Um, it,
ਫਿਰ handle ਬਿਨਾਂ ਤਾਂ ਇਹ ਚੱਕਣੀ ਵੀ ਔਖੀ ਹੋ ਜੂ ਯਾਰ।
That has a
ਨਹੀਂ ਆਪਾਂ ਤਾਂ ਰਿਪਨ ਚੱਕਣੀ ਤਾਂ ਕਿੰਨੀ ਕੁ ਹੈ, ਮੈਨੂੰ ਤਾਂ ਇੰਨਾ ਕੁ ਹੈ ਵੀ ਕੰਫਰਟੇਬਲ ਹੋਵੇ।
ਪਲੇਨ 'ਚ ਜਦੋਂ ਜਦੋਂ ਪਲੇਨ 'ਚ ਉਹ ਕਰਾਂਗੇ।
ਉਹ ਤਾਂ ਉਹ ਆਪ ਹੀ ਚੱਕ ਲੈਂਦੇ ਨੇ, ਉਹ ਕਿਹੜਾ ਆਪਾਂ ਚੱਕਣੀ ਆ, ਉਹ ਉਹਨਾਂ ਦੀ ਡਿਊਟੀ ਹੈ ਨਾ।
ਉਹ ਆਪੇ ਚੱਕਦੇ ਆ।
ਆਪਾਂ ਮਾੜਾ ਜਿਹਾ ਚਲਾ ਕੇ ਦੇਖੀਏ ਇਹਨੂੰ, ਤਿੰਨ ਸੌ ਸੱਠ ਘੁੰਮਦੀ ਆ।
But it's nice.
B M W ਹੀ ਕਢਾ ਰਹੇ ਆ, ਦੇਖਦੇ ਆ ਹੁਣ। ਖੁਸ਼ੀ, ਉਹ ਉਹ ਦੂਜੀ ਸਾਈਬੈਕਸ ਵਾਲੀ ਵੀ ਟਰਾਈ ਕਰੋ ਨਾਲ।
ਹਮ,
ਰਣਜਿੰਦ ਪੁੱਤ, ਚਲੋ ਨਵੀਂ ਗੱਡੀ 'ਚ ਟਰਾਈ ਕਰਕੇ ਦੇਖੀਏ। ਜਿਵੇਂ ਆਪਾਂ ਟਰਾਈ ਲੈਣੇ ਹੁੰਦੇ ਆ, ਤੇ ਟਰਾਈ ਲੈਣੇ ਆ, ਟਰਾਈ ਆ।
ਰਾਈਟ।
ਚਲੋ ਟਰਾਈ ਲਈਏ ਨਵੀਂ ਗੱਡੀ ਦੀ ਆਪਾਂ,
ਹਾਂ,
ਟਰਾਈ ਲਓ। ਇਹਨੂੰ ਪਿੱਛੇ ਨੂੰ ਕਰਨਾ ਸੀ ਸੰਦੀਪ।
ਨਹੀਂ ਨਹੀਂ ਸੁੱਖ, ਇਹਦਾ ਖੋਲਣਾ ਹੁੰਦਾ ਵੈਸੇ। ਆਹ ਆਪਾਂ ਖੋਲਿਆ ਨਹੀਂ, ਆਪਾਂ ਲੇਜ਼ੀ ਹੋ ਗਏ।
ਕੁਛ ਨਹੀਂ ਹੁੰਦਾ ਯਾਰ।
ਹੈਲੋ ਹੈਲੋ, ਨਹੀਂ ਨਹੀਂ, ਨਾਈਸ ਨਾਈਸ।
ਖੁਸ਼ ਹੈ ਰਣਜਿੰਦ? ਪੂਰੀ ਪੂਰੀ ਖੁਸ਼ ਆ। Are you happy? Happy baby? Hello.
ਨਹੀਂ, ਬੁੱਲ ਕੱਢ ਰੱਖੇ ਨੇ ਅਗਲੀ ਨੇ।
ਕਹਿੰਦੇ ਮਹਿੰਗੀ ਦਵਾਓ ਥੋੜੀ ਜਿਹੀ, ਸਸਤੀ ਦਵਾਈ ਜਾਂਦੇ ਹੋ, ਸਸਤੀ ਦਵਾਈ ਜਾਂਦੇ ਹੋ ਕਹਿੰਦੇ।
Sorry.
ਨਹੀਂ, ਹਜ਼ਾਰ ਪਾਉਂਡ ਸਸਤੀ ਹੈ।
You have to buy it with the bundle. So you have to buy it with the credit card from the accessories.
ਅਸੀਂ ਇੰਨੇ ਕੁ ਜੋਗੀ ਆ, ਅਸੀਂ ਤਾਂ ਆਪਦੀ ਔਕਾਤ ਤੋਂ ਉੱਪਰ ਦੀ ਦਵਾ ਰਹੇ ਆ।
ਯਾ ਲੈ ਵੀ ਵਧਾਈਆਂ ਹੋ ਗਈਆਂ, ਗੱਡੀ ਲੈ ਲਈ ਰਣਜਿੰਦ ਦੀ ਤੇ ਡਿਲੀਵਰੀ ਲੈਨੇ ਆਪਾਂ ਕਾਊਂਟਰ ਤੋਂ, ਨਾਲ ਪੈਸੇ ਦਿੰਨੇ ਆ ਤੇ ਦਿਖਾਉਣੇ ਤੁਹਾਨੂੰ ਕਿਹੜੀ ਗੱਡੀ ਲਈ ਹੈ। ਆ ਵੀ ਲੈਣ ਵਾਲੇ ਆ ਯਾਰ ਇੱਥੇ। ਆ ਬੇਬੀ ਕੈਰੀਅਰ ਜੇ ਵੈਸੇ ਤਾਂ ਸਾਡੇ ਕੋਲੇ ਹੈਗੇ ਆ, ਪਰ ਉਹ ਕੰਫਰਟ ਘੱਟ ਆ। ਤੇ ਆ ਵੀ ਲੈਣ ਵਾਲਾ ਮਹਿੰਗਾ ਬਹੁਤ ਆ ਵੀ, ਇੱਕ ਸੌ ਚੁਰਾਸੀ ਦਾ ਹੈਗਾ। ਆ ਹੋਰ ਇਹਨਾਂ ਕੋਲੇ ਸਸ ਹੋਰ ਹੈਗਾ ਕੋਈ ਸਸਤਾ?
ਪਾਪਾ, ਕਾਰਡ ਦੇ ਦੋ।
ਇੱਕ ਸੌ ਚੁਹੱਤਰ ਮੈਨੂੰ ਐ ਸੌ ਕੁ ਦਾ ਮਿਲੇ।
ਇੰਨੀ ਮਹਿੰਗੀ ਤੁਸੀਂ ਗੱਡੀ ਲੈ ਲਈ, ਆਹ ਤੁਸੀਂ ਸਸਤੇ ਦੇਖੀ ਜਾਂਦੇ ਹੋ।
ਹਾਂਜੀ,
ਇਹ ਕਹਿੰਦੇ ਨੇ ਨਹੀਂ, ਕਹਾਵਤ ਯਾਦ ਆ ਰਹੀ, ਕਹਿੰਦੇ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ।
ਤਾਂ ਹੀ ਤਾਂ ਮੈਨੂੰ ਐ ਵੀ ਇੰਨੇ ਪੈਸੇ ਲਾਤੇ। ਚਲੋ
ਕਾਰਡ ਦੇ ਦੋ, ਪੈਸੇ ਮੰਗ ਰਹੇ ਨੇ।
ਚਲੋ ਚਲੋ ਚਲੋ, ਕਾਊਂਟਰ ਤੇ ਚਲੋ, ਆ ਗਿਆ।
ਓਏ, ਮੈਂ ਇੱਕ ਅੱਧਾ ਕੱਪੜਾ ਵੀ ਦੇਖ ਲਾਂ ਮਾੜਾ ਜਿਹਾ, ਗੁਰੂ ਹੋਲਡ ਕਰ।
ਉਹ ਕਹਿੰਦੀ ਸੀ ਟਿੱਲਾ।
ਮੰਮੀ ਦੇ ਕਾਰਡ ਤੋਂ ਪੇ ਕਰੀ ਸੰਦੀਪ, ਚੰਗਾ। ਮੰਮੀ ਕਹਿੰਦੇ ਸੀ ਨਵੀਂ ਗੱਡੀ ਦਵਾਉਣੀ ਆ। ਉਹ ਰੰਜਨ ਪੁੱਤ, ਨੋ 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 ਰੰਜਨ।
Oh, Ranjinder. What you doing, Ranjan?
She took it because it says, please take one.
ਹੋ ਗਿਆ।
ਹੂੰ
ਕੀ ਕਹਿੰਦੇ ਆ, ਦਿੰਦੇ ਨਹੀਂ ਅੱਜ?
ਉਹ ਕਹਿੰਦੀ ਨਹੀਂ ਨਹੀਂ, ਉਹ ਕਹਿੰਦੀ ਟਿਊਜ਼ਡੇ ਡਿਲੀਵਰੀ ਕਰਾ ਦਾਂਗੇ ਬ੍ਰਾਂਡ ਨਿਊ ਦੀ।
ਘਰੇ ਡਿਲੀਵਰੀ ਹੋਊਗੀ?
ਘਰੇ।
ਮੈਨੂੰ ਤਾਂ ਅਸੀਂ ਇੱਥੋਂ ਸ਼ੋਰੂਮ ਚੋਂ ਲੈ ਕੇ ਜਾਵਾਂਗੇ।
ਨਹੀਂ ਨਹੀਂ, ਉਹ ਕਹਿੰਦੀ ਵੀ ਸਾਡੇ ਕੋਲ ਸਟਾਕ ਨਹੀਂ ਹੈਗਾ ਜਿਹੜਾ ਤੁਸੀਂ ਕਲਰ ਮੰਗਦੇ ਹੋ।
ਅੱਛਾ, ਹੁਣ ਫਿਰ ਓਹੋ,
ਉਹ ਟਿਊਜ਼ਡੇ ਡਿਲੀਵਰੀ ਘਰੇ ਘਰੇ ਆਊਗੀ।
ਟਿਊਜ਼ਡੇ ਘਰੇ ਆਊਗੀ। ਚੱਲ ਕੋਈ ਗੱਲ ਨਹੀਂ,
ਖੁਸ਼ੀ ਨੇ ਕਿਹਾ ਕੱਪੜੇ ਛੇਤੀ ਚੱਕ ਲਿਆ।
ਮੈਂ ਕਹਿਣਾ
ਆ ਦੇਖਿਓ, ਇਹਨਾਂ ਨੇ ਵੀ ਉਸ ਹਿਸਾਬ ਨਾਲ ਚੀਜ਼ਾਂ ਬਣਾਈਆਂ ਨੇ। ਬੱਚੇ ਘਰੇ ਰਿਮੋਟ ਨਹੀਂ ਛੱਡਦੇ, ਮੰਮੀ ਡੈਡੀ ਦਾ ਫੋਨ ਨਹੀਂ ਛੱਡਦੇ, ਕਾਰ ਦੀਆਂ ਚਾਬੀਆਂ ਨਹੀਂ ਛੱਡਦੇ।
ਸਹੀ ਗੱਲ ਇਹ। ਚੱਲ ਸਹੀ ਹੈ ਯਾਰ, ਹਨਾ?
ਡੰਮੀ ਬਣਾ ਤੇ ਇਹਨਾਂ ਨੇ। ਦੇਖੋ, ਚੱਲਦੇ ਵੀ ਆ।
ਆ ਇਧਰ ਪਿਆ ਖੁਸ਼ੀ, ਦੂਜਾ ਦੇਖ।
ਹਮ, ਨਹੀਂ, ਉਹ ਕੱਢਣ ਵਾਲਾ ਇਹਦਾ।
ਚੱਲਦੇ ਆ ਆਦੇ
ਹੂੰ
ਇਹਨਾਂ। ਸਹੀ ਗੱਲ ਹੈ। ਇਹਨਾਂ ਰਣਜਿੰਦ ਨਾ ਰਿਮੋਟ ਚੱਕ ਕੇ ਮੂੰਹ ਚ ਪਾਈ ਜਾਣਾ ਤੇ ਫੋਨ ਪਾਉਣਾ, ਇੰਨੀਆਂ ਹੀ ਚੀਜ਼ਾਂ ਹੈਗੀਆਂ।
ਮੂੰਹ ਚ ਪਾਉਣੇ ਆ ਸਾਰੀਆਂ ਚੀਜ਼ਾਂ।
ਵਧੀਆ ਯਾਰ ਆ ਤਾਂ, ਆਹ ਵੀ ਲੈ ਲੈਣੇ ਆ ਖੁਸ਼ੀ, ਮੈਂ ਕਹਿੰਦਾ ਐ ਲੱਗਿਆ ਕਰੂ ਜਿਵੇਂ ਫੋਨ ਹੀ ਆ ਕੋਲੇ।
ਹੂੰ ਵੁਡਨ ਟਰੇ। ਹੂੰ
ਮੈਂ ਛੋਟਾ ਜਿਹਾ ਕਿੱਥੇ ਹੈ?
ਆਹ ਵਧੀਆ ਨਹੀਂ ਹੈਗੀ ਟੈਬਲੇਟ?
ਬਾਲੀ ਵੱਡੀ ਹੈ।
ਬੀ ਫॉर ਬਾਲ।
ਮੈਂ ਕਿਹਾ ਆਈਫੋਨ ਨਹੀਂ, ਸਿੱਧਾ ਪੈਡ ਹੀ ਲੈ ਲੈਣਾ ਵੱਡਾ ਟੈਬ। ਇਹਦੇ ਨਾਲੇ ਬ- ਜਵਾਕ ਸਿੱਖੀ ਜਾਂਦਾ ਰਹਿੰਦਾ ਕੁਛ ਨਾ ਕੁਛ।
ਰਿਪਨ, ਆ ਦੇਖਿਓ,
ਆਹ ਨਹੀਂ ਵਧੀਆ? ਕਬੱਡੀ ਆ।
ਆ ਦੇਖੋ।
ਆਹ ਵੀ ਵਧੀਆ ਹੈ।
Make music.
ਹੁਣ ਇਹੋ ਜਿਹੇ ਇਹੋ ਜਿਹੇ ਟੋਏ ਰਣਜਿੰਦਰ ਲਾਈਕ ਕਰਨਾ ਆ ਵੀ ਵਧੀਆ ਦੇਖ।
ਆਹ ਲੈ ਕਿੱਡਾ ਵੱਡਾ ਫੋਨ ਹੈ। ਆਹ ਦੇਖ,
ਹੂੰ
ਆਹ ਦੇਖ।
ਵਾਓ, ਜਾਂ ਆਹ ਚੀਜ਼ ਮੈਨੂੰ ਵਧੀਆ ਲੱਗੀ ਸੰਦੀਪ, ਦੇਖੀ ਆ ਵੀ ਵਧੀਆ ਨਾ? ਹਾਂ, ਤੇ ਆਹ ਕਿਹੜਾ?
ਹੂੰ ਇਹਦਾ ਮੈਨੂੰ ਆ ਪਸੰਦ ਹੈਗਾ।
ਇਹ ਫੋਨ ਹੈ, ਇਹ ਵੀ ਵਧੀਆ ਆ।
ਹੂੰ
ਖੁਸ਼ੀ ਹੈ ਰਣਜਿੰਦਰ ਨੂੰ ਚ- ਚ- ਚਲਾ ਕੇ ਦੇਖੋ, ਚੱਲਦਾ ਪੁੱਤ?
ਚਲਾ ਕੇ ਦੇਖਿਆ ਤੁਸੀਂ?
ਇੱਥੇ ਹੱਥ ਹੱਥ ਮਾਰੋ ਇੱਥੇ, ਕੀ ਥੱਲੇ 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 ਤੇ
ਹਾਂ।
ਯਾ ਚਲੋ ਚਲੋ ਚਲਾਓ ਚਲੋ।
I want to
wow, ਚਲੋ ਚਲੋ ਹੇਠਾਂ।
I haven't checked the back.
ਆਏ,
ਯਾ ਨਾਈਸ ਨਾਈਸ, ਚਲੋ ਚਲੋ
ਉਹਨੇ ਲਾਈਕ ਕੀਤਾ ਆ। ਰਣਜਨ, ਦੂਜਾ ਚਲਾ ਕੇ ਦੇਖਿਆ ਪੁੱਤ। ਇੱਕ ਇਹ ਹੈ ਆਪਣਾ।
ਇਹ ਲੈ ਲਓ। ਹਾਂ, ਆਹ ਤਾਂ ਪਸੰਦ ਆ ਮੈਨੂੰ, ਆਹ ਲੈ ਲਓ।
ਵੇਟ ਵੇਟ ਵੇਟ, ਆ ਦੋ ਦੋਨੇ ਦੋਨੇ ਦੇਖ ਲੈ। ਰਣਜਨ, ਛੱਡ ਪੁੱਤ, ਇੱਕ ਆ ਹੈ।
ਉਹ ਦੂਜਾ ਤਾਂ ਖੁਸ਼ੀ ਹਾਰਡ ਆ, ਇਹ ਨਹੀਂ ਚੱਲਣਾ ਰਣਜਨ ਦਾ, ਇਹ ਨਹੀਂ ਚੱਲਣਾ।
ਦੇਖੀ
ਆ ਚਲਾ ਕੇ ਦੇਖੋ ਪੁੱਤ। ਹਾਂ
ਆਗੂ ਹੂੰ ਕਿਹੜਾ ਪਸੰਦ ਆ ਤੁਹਾਨੂੰ? ਨਾ, ਇਹ ਨਹੀਂ ਚੱਲਦਾ ਰਿਪਨ, ਇਹਦੀ ਟੱਚ ਸੌਫਟ ਨਹੀਂ ਹੈਗੀ, ਉਹਦੀ ਟੱਚ ਸੌਫਟ ਹੈ।
ਹਾਂ, ਇਹ ਟੱਚ ਨਹੀਂ ਸੌਫਟ ਹੈ, ਇਹ ਟੱਚ ਸੌਫਟ ਆ। ਇੱਕ ਮਿੰਟ, ਆ ਚਲਾਓ ਪੁੱਤ। ਹਾਂ
ਹਾਂ, ਇਹ ਸਹੀ ਹੈ।
ਚਲੋ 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 ਹੇਠ।
ਮੂੰਹ ਚ ਪਾਉਣ ਲਈ ਨਹੀਂ ਹੈਗਾ ਰਣਜਨ ਦੇ, ਖੇਡਣ ਲਈ। ਅਈ ਇਹੀ ਲੈ ਲੈਣੇ ਆਪਾਂ।
ਇਹ ਵਧੀਆ ਲੈ ਲੈਣੇ। ਗੱਡੀ ਦੇ ਪੇਪਰ ਆਪਾਂ ਨੂੰ ਸਾਰੇ ਮਿਲ ਗਏ ਤੇ ਡਿਲੀਵਰੀ ਹੁਣ ਘਰੇ ਆਊ, ਤੁਹਾਨੂੰ ਦਿਖਾਵਾਂਗੇ ਕਿਹੜੀ ਗੱਡੀ ਲਈ ਹੈ। ਤੇ ਉਹਦੇ ਲਈ ਵੇਟ ਕਰਨਾ ਪੈਣਾ ਇੱਕ ਦੋ ਦਿਨ ਦਾ, ਤੇ ਕਹਿੰਦੇ ਨਵੀਂ ਮੰਗਾ ਕੇ ਦੇਣੀ ਆ, ਇਹਨਾਂ ਕੋਲੇ ਡਿਸਪਲੇ ਲਈ ਰੱਖੀਆਂ ਸੀਗੀਆਂ। ਤੇ ਬਾਕੀ ਹੁਣ ਜਦੋਂ ਘਰੇ ਆਊ, ਆਸਟ੍ਰੇਲੀਆ ਟੂਰ ਤੇ ਤੁਹਾਨੂੰ ਦੇਖਣ ਨੂੰ ਮਿਲ ਜੂ, ਜਾਂ ਜਦ ਆਸਟ੍ਰੇਲੀਆ ਦਾ ਟੂਰ ਆਊਗਾ ਆਪਣਾ।
ਬਾਕੀ ਆਪਾਂ ਦਿਖਾਈ ਦਿੱਤੀ ਸੀ ਇੱਥੇ ਸਾਈਬੈਕਸ ਵਾਲੀ ਲਈ ਹੈ।
ਜਾਂ ਇਹ ਹਾਂਜੀ ਉਹੀ ਲਈ ਹੈ, ਆਸਟ੍ਰੇਲੀਆ ਟੂਰ ਵਾਸਤੇ ਸਪੈਸ਼ਲ ਲਈ ਹੈ ਸਾਨੂੰ। ਅਸੀਂ ਇਹ ਨਾ ਕੰਫਰਟ ਘੱਟ ਸੀਗੀ ਇੰਡੀਆ ਵਾਲੀ ਜਿਹੜੀ ਗੱਡੀ ਹੈ, ਵੈਸੇ ਹੈ ਵਧੀਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਪਰ ਐਂ ਆ ਵੀ ਥੋੜਾ ਜਿਹਾ
ਲਾਈਕ ਥੋੜਾ ਬਹੁਤਾ ਯੂਜ਼ ਕਰਨ ਲਈ ਸਹੀ ਆ, ਬਟ ਜਿਵੇਂ ਅਸੀਂ ਐਵਰੀ ਡੇ ਯੂਜ਼ ਕਰਦੇ ਆ।
ਹਾਂਜੀ ਜਿਵੇਂ ਅਸੀਂ ਰੋਜ਼ ਚੱਲਦੇ ਆ ਨਾ ਤਿੰਨ ਚਾਰ ਕਿਲੋਮੀਟਰ ਵਲੌਗ ਬਣਾਉਂਦੇ, ਉਹਨੂੰ ਭਜਾਉਂਦੇ ਆ ਉੱਪਰ ਥੱਲੇ, ਬੱਸ 'ਚ ਚੜਾਉਣੀ, ਟ੍ਰੇਨ 'ਚ ਚੜਾਉਣੀ, ਲਾਉਣੀ, ਉਹ ਥੋੜਾ ਜਿਹਾ ਨਾ ਕੰਫਰਟ ਨਹੀਂ ਸੀ, ਤਾਂ ਕਰਕੇ ਨਵੀਂ ਗੱਡੀ ਲੈ ਲਈ।
ਹੂੰ ਹੂੰ
ਤੇ ਹੁਣ ਜੀ ਆਪਾਂ ਹੋਰ ਘੁੰਮਦੇ ਫਿਰਦੇ ਆ, ਸ਼ਾਪਿੰਗ ਕਰਦੇ ਆ। ਤੇ ਮੇਨ ਇਹ ਸੀ ਰਣਜਨ ਦੀ ਗੱਡੀ ਦਾ, ਤੇ ਉਹ ਆਪਾਂ ਆਰਡਰ ਕਰਤੀ। ਚਲੋ ਚਲੀਏ ਹੁਣ
ਵਧਾਈਆਂ ਹੁਣ ਸਾਰਿਆਂ ਨੂੰ,
ਮੰਮਾ। ਤੇ ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਨਾਲੇ ਮੰਮਾ ਜੀ ਦੱਸਦਾ, ਤੁਹਾਡੇ ਕਾਰਡ ਤੋਂ ਪੇ ਕੀਤੇ ਆ।
ਪਾਰਟੀ ਇੰਡੀਆ ਕਿੱਦਾਂ ਕਰਾਂਗੇ। ਮੈਨੂੰ ਟੂ ਹੋ ਗਿਆ।
ਤੂੰ ਹੋ ਗਿਆ ਸੀ ਮੰਮਾ ਪ੍ਰਿੰਸੈਸ। ਸਾਡਾ ਨਿਆਣਾ ਰੋਜ਼ ਸਮਾਨ ਚੱਕ ਲੈਂਦਾ ਆ ਕੇ, ਕਹਿੰਦਾ ਆਹ ਦਵਾ ਦੋ, ਆਹ ਦਵਾ ਦੋ। ਹੈ ਗੁਨਵੀਰ, ਇਹ ਬੋਤਲਾਂ ਬੋਤਲਾਂ ਬੈਕ ਟੂ ਸਕੂਲ ਵਾਲੀਆਂ, ਕਿਉਂਕਿ ਸਤੰਬਰ ਦਾ ਮਹੀਨਾ ਹੈ, ਦੁਬਾਰੇ ਸਕੂਲ ਲੱਗਣੇ ਸ਼ੁਰੂ ਹੋ ਗਏ, ਤੇ ਇਹ ਬੋਤਲਾਂ ਇਹੋ ਜਿਹੀਆਂ ਮਿਲਦੀਆਂ ਸਾਡੇ ਤਾਂ ਪਾਣੀ ਵਾਲੀਆਂ ਠੰਡੀਆਂ। ਸੰਦੀਪ, ਸਾਨੂੰ ਵੀ ਅਸੀਂ ਵੀ ਲੈ ਕੇ ਜਾਂਦੇ ਹੁੰਦੇ ਸੀ ਹਨਾ। ਆਹ ਕੀ ਹੈ ਗੁਨਵੀਰ?
ਹੂੰ
ਓਏ, ਜਿਓਮੈਟਰੀ ਬਾਕਸ ਹੈ, ਪੈਨਸਲ ਨਾਲ ਕੈਲਕੂਲੇਟਰ ਵੀ ਹੈ।
ਪੈਨਸਲ ਕੇਸ ਸਾਰਾ ਸੈੱਟ ਹੈ ਇਹ ਨਿਕਲ
ਕਿੰਨਾ ਕੁਛ ਮਿਲਿਆ। ਹਾਂਜੀ, ਰਣਜਿੰਦ ਗੱਲਾਂ ਮਾਰਨ।
She wants school bag.
ਜਦੋਂ ਸਾਡਾ ਪੁੱਤ ਸਕੂਲ ਜਾਣ ਲੱਗਾ, ਉਦੋਂ ਇੱਥੋਂ ਵੀ ਬੈਗ ਬੂਗ ਦਵਾਉਣੇ ਆ ਰਣਜਿੰਦ ਨੂੰ ਇੱਥੋਂ ਹੈ।
ਉਹਨੂੰ ਕਹਿ ਰਹੀ ਆ, ਮਤਲਬ ਅਸਿਸਟੈਂਟ ਨੂੰ ਵੀ ਸਾਨੂੰ ਸਕੂਲ ਬੈਗ ਚਾਹੀਦਾ।
ਯਾ ਇਹ ਸਪੈਸ਼ਲ ਦੇਖ ਲਓ, ਬਾਹਰ ਇੰਨੀਆਂ ਹੀ ਚੀਜ਼ਾਂ, ਇਹ ਸਕੂਲ ਵਾਲਾ ਸਮਾਨ ਹੈ, ਇਹੋ ਜਿਹੀਆਂ ਦੁਕਾਨਾਂ ਹੁੰਦੀਆਂ ਤੇ ਇੱਥੋਂ ਨਿਆਣਿਆਂ ਦਾ ਸਾਰਾ ਸਮਾਨ ਮਿਲਦਾ ਹੈਗਾ।
ਦੇਖੋ ਆਪਾਂ
ਰਣਜਿੰਦ ਵੀ ਸਾਡੇ ਕਹਿੰਦੇ ਮੈਂ ਬਸਤਾ ਲੈਣਾ,
ਨੋ ਨੋ, ਆਪਾਂ ਇਹ ਨਹੀਂ, ਆਪਾਂ ਸਿੱਪਰ ਲਵਾਂਗੇ ਪੁੱਤ ਕੱਲਾ।
ਬਸਤਾ ਲੈਣਾ ਕਹਿੰਦੇ, ਆਹ ਬਸਤਾ ਦਵਾਓ ਪਾਪਾ।
ਆ ਪਸੰਦ ਹੋਏਗੀ।
ਇਹ ਆ ਇਹ ਸਕੂਲ ਬੈਗ ਨੇ ਨਾ ਸਾਰੇ, ਕਿੱਡੇ ਸੋਹਣੇ ਸੋਹਣੇ ਸਕੂਲ ਬੈਗ ਆ ਯਾਰ ਦੇਖੋ।
ਹਾਂਜੀ। ਨਾ ਪੁੱਤ,
ਪਰ ਅਸੀਂ ਮੈਂ ਕਿਹਾ ਕੋਈ ਤਾਂ ਚੀਜ਼ ਰਣਜਿੰਦ ਨੂੰ ਵੀ ਲੈ ਕੇ ਦਈਏ। ਆਹ ਇਹ ਸਿੱਪਰ ਲੈ ਰਹੇ ਆ ਪਾਣੀ, ਕਿਉਂਕਿ ਹੁਣ ਪੀਣ ਲੱਗ ਜਾਣਾ ਨਾ।
ਤੁਸੀਂ ਸੋਹਣਾ ਕਿਹੜਾ ਦੇਖਿਓ ਨਾ ਜਦੋਂ ਛੇ ਮਹੀਨੇ ਦੀ ਹੋਊ। ਆ ਸੌਫਟ ਹੈ ਰਿਪਨ ਮਾਂ ਦਾ।
ਹਾਂਜੀ ਵਧੀਆ।
ਦੇਖਿਓ ਕਿਹੜਾ ਲੈਣਾ, ਕਿਹੜਾ ਲੈਣਾ?
ਆ ਵੀ ਜੀ, ਕਿਹੜਾ ਲੈਣਾ ਪੁੱਤ, ਕਿਹੜਾ ਲੈਣਾ ਤੁਸੀਂ?
ਉਹ ਹਲੇ ਨਹੀਂ ਮੂੰਹ ਪਾਉਣਾ।
ਆਹ ਲੈਣਾ, ਆਹ ਲੈਣਾ, ਆਹ ਲੈ ਲਓ ਖੁਸ਼ੀ, ਆਹ ਲੈ ਲਓ।
ਲੈ, ਰਣਜਿੰਦਰ ਨੇ ਤਾਂ ਮੂੰਹ 'ਚ ਹੀ ਪਾਉਣੇ ਆ। ਇੱਕ ਆ ਵੀ ਪਿਆ ਰਿਪਨ ਇੱਧਰ,
ਇਹ ਪਿੰਕ ਨਹੀਂ, ਉਹ ਦੋ ਕਲਰ ਜੇ ਸੋਹਣੇ ਲੱਗਦੇ ਆ।
ਆਹ ਸੋਹਣਾ ਲੱਗਦਾ ਨਾ।
ਜਾਂ ਨੱਬੇ ਪਾਉਂਡ ਲੱਗੇ ਸਕੂਲ ਬੈਗ ਤੇ ਹੋਰ ਤੇ। ਜਵਾਕ ਪੜਾਉਣੇ ਕਿਹੜਾ ਬਾਹਰ ਸਸਤੇ ਆ, ਬਹੁਤ ਮਹਿੰਗਾ ਕੰਮ ਆ।
ਆ ਲਓ ਪੁੱਤ, ਸਿੱਪਰ ਦੋ ਪਾਪਾ।
ਨਾਲ ਰਣਜਿੰਦ ਆਹ ਲੈ ਲਿਆ।
ਉਹ ਆ ਲਓ ਲਓ ਲਓ।
ਗਨਵੀਰ, ਪੜ੍ਹਾਈ ਵਾਲੀ ਮਹਿੰਗੀ ਹੋਈ ਕਹਿੰਦੇ ਨੇ, ਬਾਹਰ ਪੜ੍ਹਾਈ ਫ੍ਰੀ ਆ। ਹੈਂ, ਸਕੂਲ ਵਾਲਾ ਬਸਤਾ ਹੀ ਨੱਬੇ ਪਾਉਂਡ ਦਾ ਆਇਆ ਤੇਰਾ ਤਾਂ। ਐਨੀ ਇੰਡੀਆ 'ਚ ਫੀਸ ਨਹੀਂ ਹੁੰਦੀ। ਇੰਗਲੈਂਡ 'ਚ ਨਾ ਕਹਿੰਦੇ ਆਹ ਬ੍ਰਾਂਡ ਵੀ ਖਾਸਾ ਮਸ਼ਹੂਰ ਆ, ਇਹਦੇ ਬਹੁਤ ਕੱਪੜੇ ਲੈਂਦੇ ਆ ਅਸੀਂ। ਪਹਿਲਾਂ ਭੈਣ ਹੁਣੀ ਲੈਂਦੇ ਸੀ, ਹੁਣ ਸਾਨੂੰ ਐ ਹੁੰਦਾ ਵੀ ਲਈਏ।
ਹਾਂਜੀ, ਬਹੁਤ ਸੋਹਣੀ ਹੈ।
ਮੈਨੂੰ ਤਾਂ ਸੋਹਣੀ ਲੱਗੀ ਹੈ ਨਾ, ਵਧੀਆ ਲੱਗੂ ਪਾਈ ਹੋਈ ਨਾ।
ਹਾਂਜੀ। ਹੂੰ, ਮੈਂ ਕਹਿੰਦੀ ਟਰਾਈ ਕਰਕੇ ਦੇਖਿਓ ਰਿਪਨ।
ਯਾ ਟਰਾਈ ਕਰਕੇ ਦੇਖਦੇ। ਤੇ ਆਹ ਮੈਨੂੰ ਸਭ ਤੋਂ ਸੋਹਣੀ ਲੱਗੀ, ਇਹ ਤਾਂ ਮੈਨੂੰ ਐ ਲੱਗਦਾ ਵੀ ਦਲਜੀਤ ਵਾਲੀ ਫੀਲਿੰਗ ਆਊ ਪਾ ਕੇ ਤਾਂ, ਹੈ ਨਾ?
ਯਾ, ਵੈਰੀ ਨਾਈਸ।
ਸੋਹਣੀ ਹੈ ਨਾ, ਪਰ ਥੋੜੀ ਲੂਜ਼ ਹੈਗੀ।
ਹਾਂਜੀ ਹਾਂਜੀ ਕੋਈ ਨਹੀਂ, ਪਾ ਕੇ ਦੇਖਿਓ ਪਹਿਲਾਂ ਇੱਕ ਵਾਰੀ।
ਯਾ ਤੇ ਨਾਲ ਆ ਮੈਂ ਤੁਹਾਨੂੰ ਇਹਨਾਂ ਦੇ ਫਿਟਿੰਗ ਰੂਮ ਦੇਖੋ, ਮੈਂ ਤਾਂ ਪਹਿਲਾਂ ਇੱਕ ਦੋ ਵਾਰੀ ਟਰਾਈ ਕਰਿਆ ਹੈ ਜੀ।
ਲੂ ਚੱਲ ਜਾਂਦੀ ਹੈ ਲੂਜ਼ ਪੈ
ਤੇ ਫਿਟਿੰਗ ਰੂਮ ਖੁਸ਼ੀ ਮਾੜਾ ਜਿਹਾ ਦਿਖਾਇਓ ਕਿੰਨੇ ਕਮਾਲ ਦੇ ਆ ਯਾਰ।
ਹਾਂਜੀ, ਮਤਲਬ ਇੱਕ ਐਂ ਲੱਗਦਾ ਜਿਵੇਂ ਤੁਸੀਂ ਕਿਸੇ ਕੈਫੇ 'ਚ ਆ ਗਏ ਹੁੰਦੇ ਹੋ।
ਅੰਦਰੋਂ ਨਾ ਪਤਾ ਕੀ ਫੀਲ ਆ ਰਿਹਾ, ਲੁਕਜ਼ੋਰੀਅਸ ਲੁਕਜ਼ੋਰੀਅਸ। ਸਟੋਰ ਵੀ ਦੇਖ ਲਓ ਇਹਨਾਂ ਨੇ ਕਿੰਨੇ ਸਜਾ ਸਜਾ ਰੱਖੇ ਹੋਏ ਅੰਦਰੋਂ। ਆਪਾਂ ਖੁਸ਼ੀ ਵੈਸੇ ਇਹ ਜਵੈਲਰੀ ਤਾਂ ਨਹੀਂ ਆਪਣੇ ਕਿਸੇ ਕੰਮ ਆਉਣੀ ਉੱਥੇ, ਜਿਹੜੀ ਕੰਮ ਦੀ ਚੀਜ਼ ਆ ਉਹ ਦੇਖੋ।
ਮੇਰੇ ਨਹੀਂ, ਮੇਰੇ ਤਾਂ ਫੈਸ਼ਨ ਫੂਸ਼ਨ ਵਿੱਚ ਹੀ ਰੁਲ ਗਏ ਹੁਣ।
ਖੁਸ਼ੀ ਉਹ ਜ਼ਮਾਨੇ ਗਏ ਹੁਣ ਜਦੋਂ ਤੁਸੀਂ ਫੈਸ਼ਨ ਫੂਸ਼ਨ ਮਾਰਦੇ ਸੀ ਪਹਿਲਾਂ, ਹੈ ਉਹ ਗੱਲਾਂ ਚਲੀਆਂ ਗਈਆਂ, ਹੁਣ ਤਾਂ ਨਾਰਮਲੀ ਕੱਪੜੇ ਦੇਖਿਆ ਕਰੋ, ਠੀਕ ਹੈ?
ਨਹੀਂ ਨਹੀਂ ਨਹੀਂ, ਜਦੋਂ ਰਣਜੀਤ ਥੋੜੀ ਜਿਹੀ ਵੱਡੀ ਹੋ ਗਈ, ਆਪਾਂ ਫੈਸ਼ਨ ਮਾਰਨੇ ਹਲੇ ਹਲੇ ਨਾ, ਮਤਲਬ ਹਰੇਕ ਚੀਜ਼ ਦਾ ਉਹ ਕਹਿੰਦੇ ਟਾਈਮ ਹੁੰਦਾ।
ਆ ਦੁਬਾਰਾ
ਹਜੇ ਮੈਂ ਆਪਣੇ ਮਦਰ ਵਾਲਾ ਟਾਈਮ ਹੈ ਜਿਹੜਾ ਉਹ ਇੰਜੋਏ ਕਰ ਰਹੀ ਹਾਂ। ਮੈਨੂੰ ਮੈਨੂੰ ਖੁਦ ਨੂੰ ਵੀ ਨਹੀਂ ਹਜੇ ਕੋਈ ਫੈਸ਼ਨ ਦਾ ਹੈਗਾ, ਕਿਉਂਕਿ ਆਹ ਟਾਈਮ ਨਹੀਂ ਨਾ ਦੁਬਾਰਾ ਆਉਣਾ।
ਤੇ ਤੁਹਾਨੂੰ ਦਿਖਾ ਦਈਏ ਜੀ।
ਦੇਖਿਓ, ਸੀਟਿੰਗ ਲਈ ਵੀ ਦਿੱਤਾ ਹੋਇਆ ਸਾਰਾ ਕੁਝ।
ਸਟੋਰ ਅੰਦਰੋਂ ਮੈਨੂੰ ਲੱਗਦਾ ਸਾਡੇ ਵਾਲਾ ਸਟੋਰ ਉੱਪਰ ਹੈ ਯਾਰ, ਹਨਾ ਖੁਸ਼ੀ?
ਹਾਂਜੀ, ਤੁਸੀਂ ਉੱਪਰ ਜਾਓ।
ਮੈਂ ਉੱਪਰ ਜਾਣਾ ਸਰ। ਹੂੰ
ਤੁਸੀਂ ਨਹੀਂ ਨਾ ਇਹਦੇ ਕੱਪੜਿਆਂ ਨਾਲ, ਮੈਂ ਕਹਿੰਦੀ ਤੁਸੀਂ ਇਹਨਾਂ ਨਾਲ ਠੇਕਾ ਹੀ ਕਰ ਲਓ। ਇੰਨਾ ਤਾਂ ਆਪਾਂ ਨੂੰ ਜਹਾਜ਼ ਵਾਲਿਆਂ ਨੇ ਵੀ ਨਹੀਂ ਅਲਾਉ ਕਰਨਾ।
ਤੁਸੀਂ ਐ ਕਹੋਗੇ ਵੀ ਛਾਂਟ ਛਾਂਟ ਕੇ ਕਿੱਥੋਂ ਲਿਆਂਦੇ ਆ।
ਪਹਿਲਾਂ ਜਿਹੜਾ ਇੱਕ ਬੋਰਾ ਪਹਿਲਾਂ ਭਰਿਆ ਪਿਆ ਉਹ ਮੈਂ ਉੱਪਰ ਆਈ ਸੀ, ਮੈਂ ਕਿਹਾ ਰਣਜਿੰਦ ਦੇ ਕੱਪੜੇ ਲੈਣੇ ਆ, ਤੇ ਪਾਪਾ ਰਣਜਿੰਦ ਦੇ ਆਪਦੇ ਹੀ ਨਹੀਂ ਲੈ ਲੈ ਰੱਜਦੇ ਹੈਗੇ।
ਉਹ ਫਿਰ ਕੀ ਆ, ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਆਸਟ੍ਰੇਲੀਆ ਬਾਹਲੇ ਟਾਈਮ ਦੇ ਡਿੱਕੇ ਜਾਂਦੇ ਆ, ਸੋਹਣੇ ਸੋਹਣੇ ਕੱਪੜੇ ਪਾ ਕੇ ਜਾਣੇ ਆ ਆਸਟ੍ਰੇਲੀਆ। ਆਹ ਦੇਖੋ,
ਨਹੀਂ, ਮੈਨੂੰ ਐ ਸਮਝ ਨਹੀਂ ਆਉਂਦਾ ਰਿਪਨ, ਜਿਹੜੇ ਪੁਰਾਣੇ ਕੱਪੜੇ ਇੰਨੇ ਪਏ ਨੇ ਉਹਨਾਂ ਦਾ ਕੀ ਕਰਨਾ?
ਸੋਹਣੇ ਲੱਗਣਗੇ ਨਾ?
ਹਾਂਜੀ, ਕੱਪੜੇ ਤਾਂ ਬਹੁਤ ਸੋਹਣੇ ਆ।
ਨਾਈਸ ਆ। ਮੇਰੇ ਐ ਦੱਸੋ ਚੁਆਇਸ ਮਾੜੀ ਆ ਕਿ ਚੰਗੀ ਆ? ਸੋਹਣੇ ਲਿਆਂਦੇ ਜਾ ਕੇ। ਮੈਂ ਕਿਹਾ ਖੁਸ਼ੀ ਵਾਲੇ ਫਰ ਲੱਗ ਗਏ ਆਪਾਂ ਨੂੰ ਵੀ ਹੁਣ, ਆਪਾਂ ਚੰਗੇ ਚੰਗੇ ਕੱਪੜੇ ਚੱਕੀ ਦੇ, ਮਾੜੇ ਨਹੀਂ ਚੱਕੀ ਦੇ।
ਚਲ ਠੀਕ। ਖੁਸ਼ੀ ਤਾਂ ਹੁਣ ਮੰਮੀ ਬਣ ਗਈ, ਤਾਂ ਕਰਕੇ ਆਉਂਦੇ ਹੀ ਨਹੀਂ ਹੈਗੇ।
ਮੈਂ ਵੀ ਪਾਪਾ ਬਣ ਗਿਆ, ਮੈਨੂੰ ਵੀ ਨਵੇਂ ਲੈਣੇ ਪੈਣੇ ਆ ਸਾਰੇ। ਮੋਟੇ ਹੋ ਗਏ ਮੋਟੇ।
ਚਲੋ ਆਪਾਂ ਰਣਜਿੰਦ ਦੇ ਵੀ ਨਾਲ ਨਾਲ ਦੇਖ ਲਈਏ ਰਿਪਨ ਕੱਪੜੇ। ਆ ਜਾਓ, ਲੈ ਆਏ ਕੱਪੜੇ।
ਐਡਾ ਲਫਾਫਾ ਭਰ ਲਿਆ, ਆਸਟ੍ਰੇਲੀਆ ਵਾਲੇ ਲਾਂਭਾ ਨਹੀਂ ਆਉਣਾ ਚਾਹੀਦਾ।
ਹੁਣ ਇਹ ਪਤਾ ਨਹੀਂ ਵੀ ਆਸਟ੍ਰੇਲੀਆ ਜਾਂਦੇ ਨੂੰ ਬਾਹਲੀ ਗਰਮੀ ਹੋ ਜੇ।
ਉਹ ਹੁਣ ਕਿਸਮਤ ਆ ਕੀ ਹੋਊ, ਨਹੀਂ ਫਿਰ ਮੁੜੇ ਆਉਣਗੇ। ਤੇ ਸਮਾਨ ਸਾਰੇ ਹੀ ਲੈ ਲਿਆ, ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਦੋਨੇ ਹੀ ਲੈਣੇ ਆ ਵੀ ਨਾਲ ਸਰਦੀਆਂ ਦਾ ਵੀ ਗਰਮੀਆਂ ਦਾ ਥੋੜਾ ਸਮਰ।
ਥੋੜਾ ਜਿਹਾ ਸਮਰ ਵੀ ਆ, ਥੋੜਾ ਜਿਹਾ ਵਿੰਟਰ ਵਾਲਾ।
ਹਾਂਜੀ, ਤੇ ਨਿਊਜ਼ੀਲੈਂਡ 'ਚ ਤਾਂ ਆਉਣਾ ਸੀ, ਨਿਊਜ਼ੀਲੈਂਡ ਵੀ ਆਉਣਾ।
ਹਾਂਜੀ,
ਨਿਊਜ਼ੀਲੈਂਡ ਆਉਣਾ ਸੀ ਪੰਦਰਾਂ ਅਕਤੂਬਰ ਤੋਂ ਪੰਦਰਾਂ ਨਵੰਬਰ ਤੱਕ, ਇੱਕ ਮਹੀਨਾ ਹੀ ਨਿਊਜ਼ੀਲੈਂਡ ਲਾਉਣਾ। ਨਿਊਜ਼ੀਲੈਂਡ ਵੀ ਦੱਸ ਦਿਓ ਉਦੋਂ ਕਿਹੋ ਜਿਹਾ ਮੌਸਮ ਹੋਊਗਾ। ਆਸਟ੍ਰੇਲੀਆ ਨਿਊਜ਼ੀਲੈਂਡ ਹਾਜ਼ਰੀ ਲਵਾ ਦਿਓ, ਤੇ ਨਾਲੇ ਜਿਹਨੇ ਜਿਹਨੇ ਮਿਲਣਾ ਤੇ ਉਹ ਹੁਣ ਤੋਂ ਈਮੇਲ, ਮੈਸੇਜ ਜਾਂ ਇੰਸਟਾ ਤੇ ਕਿਤੇ ਵੀ ਸਾਨੂੰ ਮੈਸੇਜ ਕਰ ਲਿਓ।
ਕਿਉਂਕਿ ਹੁਣ ਅਸੀਂ ਥੋੜੇ ਦਿਨ ਘਰੇ ਰੈਸਟ ਤੇ ਆ, ਅਸੀਂ ਚੈੱਕ ਕਰ ਸਕਦੇ ਆ।
ਹੁਣ ਹਾਂਜੀ, ਹੁਣ ਘਰੇ ਵਿਹਲੇ ਆ, ਚੈੱਕ ਕਰ ਸਕਦੇ ਆ। ਬਾਅਦ ਚੋਂ ਜਦੋਂ ਟੂਰ ਸ਼ੁਰੂ ਹੋ ਗਿਆ ਫਿਰ ਚੈੱਕ ਨਹੀਂ ਹੋਣਾ, ਹਨਾ?
ਉਦੋਂ ਤੁਹਾਨੂੰ ਪਤਾ ਹੀ ਆ ਹਨਾ, ਮਤਲਬ ਦਿਨੇ ਅਸੀਂ ਘੁੰਮਦੇ ਰਹਿੰਦੇ ਆ, ਸ਼ਾਮ ਨੂੰ ਫਿਰ ਐਡੀਟਿੰਗ ਦਾ।
ਹਾਂਜੀ ਹਾਂਜੀ। ਬਾਕੀ ਕਿਹੜੇ ਸ਼ਹਿਰਾਂ 'ਚ ਕਿਹੜੇ ਕਿਹੜੇ ਅਸੀਂ ਟਾਈਮ ਆਉਣਾ, ਕਿਹੜੇ ਕਿਹੜੇ ਸ਼ਹਿਰ ਘੁੰਮਣੇ, ਉਹ ਜਿਹੜੇ ਆਉਣ ਵਾਲੇ ਵਲੌਗ ਜਦੋਂ ਆਪਣੇ ਫਲਾਈਟ ਹੋਈ ਉਦੋਂ ਨੂੰ, ਹਨਾ, ਅਗਲੇ ਇੱਕ ਦੋ ਵਲੌਗ 'ਚ ਤੁਹਾਨੂੰ ਸਾਰਾ ਯਾ ਫਿਰ ਦੱਸ ਦਿਆਂਗੇ ਜੀ।
ਉਹ ਅਸੀਂ ਹਜੇ ਬਹਿ ਕੇ ਪਲਾਨ ਕਰਨੇ ਆ, ਉਦੋਂ ਦੱਸ ਦਾਂਗੇ ਹਨਾ। ਹਾਂਜੀ,
ਲੈ ਵੀ ਗੱਡੀ ਦੀ ਡਿਲੀਵਰੀ ਆਪਾਂ ਨੂੰ ਹੋ ਗਈ, ਅਨਬਾਕਸਿੰਗ ਕਰ ਲਈਏ ਤੇ ਜੜਨੀ ਇਹ ਆਪ ਨੂੰ ਪੈਣੀ ਹੈ ਸਾਰੀ।
ਜੜਨੀ ਵੀ ਪੈਣੀ ਹੈ। ਇੱਕ ਇੱਕ ਚੀਜ਼ ਹੈ, ਵੀਲ ਆ ਤਾਂ ਟਾਇਰ।
ਆਹ ਟਾਇਰ ਟੂਰ ਦੇਖੋ, ਅੱਡ ਅੱਡ ਭੇਜੇ ਭੇਜੇ ਆ। ਖੁਸ਼ੀ ਖੋਲੋ ਮਾੜਾ ਜਿਹਾ। ਐਡੇ ਐਡੇ ਟਾਇਰ ਨੇ ਇਹ, ਤਾਂ ਕਰਕੇ ਜ਼ਿਆਦਾ ਕੰਫਰਟੇਬਲ ਆ।
ਇਹਨੂੰ ਤਾਂ ਰੋਡ
ਇਹਨੂੰ ਆਫ ਰੋਡਿੰਗ ਜਿੱਥੇ ਮਰਜ਼ੀ ਚਲਾਈ ਫਿਰੋ ਹੁਣ।
ਬੱਟਿਆਂ ਬੁੱਟਿਆਂ ਉੱਪਰ ਜੇ ਮਰਜ਼ੀ ਲੈ ਸਕਦੇ।
ਹਾਂਜੀ,
ਉਹ ਤਾਂ ਹੈ ਸਾਰਾ ਜਣ ਮੈਨੂੰ ਲੱਗਦਾ ਘੰਟਾ ਡੇਢ ਘੰਟਾ ਤਾਂ ਬਣਾ ਕੇ ਲੱਗੇ
ਜੜ ਕੇ ਬਾਕੀ ਗੇੜੇ ਗੂੜੇ ਦਿੰਨੇ ਆ ਜੀ। ਸਾਈਬੈਕਸ ਦੀ ਲਈ ਹੈ, ਜਿਹੜਾ ਤੁਹਾਨੂੰ ਦੱਸ ਰਹੇ ਸੀ ਨਾ ਮਾਡਲ, ਸਾਈਬੈਕਸ ਦੀ ਆਈ ਹੈ ਇਹ, ਸਾਈਬੈਕਸ।
ਆ ਮੂਰਲੇ ਵੀਲ ਦਾ।
ਅਬ ਅਗਲੇ ਵੀ ਲਾਗੇ ਦੇਖੋ, ਅਗਲੇ ਇਹ ਸਾਰੀ ਮੈਨੂੰ ਲੱਗਦਾ ਇਹ ਜੜਨੀ ਵੀ ਬਾਹਲੀ ਔਖੀ ਹੈ। ਇਹਦਾ ਗੁੰਨੂ ਨੂੰ ਫੜਾ ਦਾਂਗੇ, ਇਹੋ ਜਿਹੇ ਕੰਮ ਗੁੰਨੂ ਕਰ ਲੈਂਦਾ, ਜੜ ਜੜਈ ਇਹਦਾ ਇੰਸਟਰਕਸ਼ਨ ਬਾਕਸ ਖੋਲ।
ਹਾਂ, ਗੁੰਨੂ ਕਰ ਦਿੰਦਾ ਸਾਰਾ ਮਿੰਟ ਚ।
ਇਹ ਲੈ ਵੀ ਪੂਰਾ ਪਰਿਵਾਰ ਫਿੱਟ ਕਰਨ ਦੇ ਲੱਗਿਆ ਹੋਇਆ ਗੱਡੀ ਨੂੰ। ਤੇ ਪਾਰਟਸ ਜਿਵੇਂ ਤੁਹਾਨੂੰ ਦਿਖਾਈ ਆਈ ਸੀ, ਰਣਜਿੰਦ ਨੇ ਚੀਕਾਂ ਛੱਡ ਰੱਖੀਆਂ, ਕਹਿੰਦੇ ਨਵੀਂ ਗੱਡੀ ਛੇਤੀ ਬਿਠਾਓ, ਝੂਟਾ ਦਿਓ। ਤੇ ਮੰਮੀ ਪਾਪਾ ਭੂਆ ਸਾਰੇ ਲੱਗਿਆ ਫਿੱਟ ਕਰਨ ਗੱਡੀ ਨੂੰ। ਆ ਦੇਖੋ ਟਾਇਰ ਟੂਰ ਦਾ ਫਿੱਟ ਕਰਤੇ, ਸਾਰੀ ਚੀਜ਼ ਅਲੱਗ-ਅਲੱਗ ਆਈ ਸੀ। ਸ਼ੌਕਰ ਸ਼ੁਕਰ ਵਧੀਆ ਦਿੱਤੇ ਹੋਏ ਆ ਯਾਰ।
ਉੱਪਰ ਚੜ ਕੇ ਦੇਖੋ ਰਿਪਨ ਹੁਣ।
ਅਸੀਂ ਲੈ ਸੰਦੀਪ ਚੜੀ ਉੱਪਰ, ਫਿਰ ਜਿਹੜੇ ਪਾਸੇ ਮਰਜ਼ੀ ਕਰ ਲੈ
ਫੇਸ ਕਿੱਧਰ ਕਰਨਾ? ਨਵੀਂ ਗੱਡੀ 'ਚ ਬੱਚਾ ਸਾਡਾ ਪੂਰਾ ਖੁਸ਼ ਹੈ।
ਪੂਰਾ। ਹਾਂਜੀ, ਮੈਂ ਕਿਹਾ ਝੂਟੇ ਮਾਟੇ ਪਹਿਲੇ ਦਿਨ ਹੀ ਦਵਾ ਲਈਏ, ਥੋੜਾ ਜਿਹਾ ਦਿਖਾ ਦਈਏ ਵੀ ਕਿਵੇਂ ਮਾਹੌਲ ਹੈ। ਸਹੀ ਹੈ ਨਾ?
ਹਾਂਜੀ, ਪੂਰੀ ਖੁਸ਼ ਹੈ ਨਾ ਇੱਥੇ।
ਯਾ ਪੂਰੀ ਜ਼ਿਆਦਾ। ਤੇ ਬਾਕੀ ਜੀ ਵਲੌਗ ਦੀ ਹੁਣ ਆਪਣੇ ਜੀ ਸਮਾਪਤੀ ਹੈ, ਤੇ ਤੁਹਾਨੂੰ ਦੱਸ ਦਈਏ ਵੀ ਪੈਕਿੰਗ ਬੁਕਿੰਗ ਕਰੀ ਜਾਂਦੇ ਹੁਣ, ਸਮਾਨ ਸਮੂਨ ਜਿਹੜਾ ਥੋੜਾ ਬਹੁਤਾ ਰਹਿੰਦਾ ਉਹ ਇਕੱਠਾ ਕਰੀ ਜਾਂਦੇ ਆ, ਤੇ ਫਲਾਈਟ ਦੀ ਸਾਡੀ ਤਿਆਰੀ ਹੈ। ਤੇ ਬਸ ਜਿਹੜਾ ਹੁਣ ਅਗਲਾ ਵਲੌਗ ਆਊਗਾ ਤੁਹਾਡੇ ਕੋਲ ਆਸਟ੍ਰੇਲੀਆ ਦੀ ਫਲਾਈਟ ਦਾ ਆਊਗਾ, ਤੇ ਆਸਟ੍ਰੇਲੀਆ ਪਹੁੰਚਾਂਗੇ ਆਪਾਂ। ਤੇ ਮਿਲਣ ਗਿਲਣ ਵਾਲੇ ਦੇ ਕਾਫੀ ਜਾਣੇ ਦੇ ਮੈਸੇਜ ਆ ਰਹੇ ਵੀ ਕਿੱਥੇ ਕਿੱਥੇ ਆਉਂਗੇ, ਕਿਹੜੇ ਸ਼ਹਿਰ ਆਉਂਗੇ, ਈਮੇਲਸ ਸਾਨੂੰ ਮਿਲ ਰਹੀਆਂ। ਤੇ ਬਾਕੀ ਉਹ ਆਉਣ ਵਾਲੇ ਵਲੌਗ 'ਚ ਹੁੰਦਾ ਕਿਹੜੇ ਕਿਹੜੇ ਦਿਨ ਆਵਾਂਗੇ, ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਅਸੀਂ ਆਸਟ੍ਰੇਲੀਆ ਰਹਿਣਾ, ਤੇ ਕਿਹੜੇ ਪਿੰਡਾਂ 'ਚ ਜਾਣਾ, ਕਿੱਥੇ ਮੀਟਅਪ ਕਰਨਾ, ਸਾਰਾ ਕੁਝ ਆਉਣ ਵਾਲੇ ਵਲੌਗ ਦੇ ਵਿੱਚ ਦੱਸਾਂਗੇ। ਸੋ ਆਸਟ੍ਰੇਲੀਆ ਵਾਲੇ ਖਾਸ ਕਰਕੇ ਜੁੜੇ ਰਹੋ। ਮਿਲਦੇ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।